ਪ੍ਰੋਗਰਾਮ 16 ਆਨੇ ਸੱਚ ਵਿੱਚ ਤੁਹਾਡਾ ਸਭ ਦਾ ਸਵਾਗਤ। ਅੱਜ ਗੱਲ ਕਰਾਂਗੇ ਦੋ ਪੰਜਾਬ ਦੇ ਅਹਿਮ ਤੇ ਚਰਚਿਤ ਮੁੱਦਿਆਂ ਦੀ। Samana ਦੇ ਵਿੱਚ 7 ਮਈ ਨੂੰ ਸਕੂਲੀ ਵੈਨ ਦਾ ਇੱਕ ਹਾਦਸਾ ਵਾਪਰਦਾ, ਜਿਸ ਵਿੱਚ ਬੱਚਿਆਂ ਦੀ ਜਾਨ ਤੱਕ ਚਲੀ ਜਾਂਦੀ ਹੈ। ਪਰ ਇਸ ਮਾਮਲੇ ਨੂੰ ਲਟਕਦਿਆਂ ਹੋਇਆਂ ਇਸ ਤਰ੍ਹਾਂ ਦੀ ਸਥਿਤੀ ਬਣੀ ਕਿ ਹਾਈ ਕੋਰਟ ਵੀ ਪੰਜਾਬ ਸਰਕਾਰ ਤੋਂ ਜਵਾਬ ਮੰਗਦੀ ਹੈ। ਮੁੱਖ ਮੰਤਰੀ ਭਗਵੰਤ ਮਾਨ ਨੂੰ ਖੁਦ ਉਹਨਾਂ ਪਰਿਵਾਰਾਂ ਨਾਲ ਮਿਲਣਾ ਪੈਂਦਾ ਹੈ। ਪਰ ਬੀਤੇ ਦਿਨ ਡਿਪਟੀ ਕਮਿਸ਼ਨਰ ਪਟਿਆਲਾ ਨੂੰ ਕਿਵੇਂ ਹਾਰ ਪੈਂਦੇ ਨੇ, ਕਿਵੇਂ ਉਸ ਦੀ ਆਰਤੀ ਉਤਾਰੀ ਜਾਂਦੀ ਹੈ ਪੀੜਤ ਪਰਿਵਾਰਾਂ ਵੱਲੋਂ, ਉਹਨਾਂ ਰੋਂਦੀਆਂ ਕੁਰਲਾਉਂਦੀਆਂ ਮਾਵਾਂ ਵੱਲੋਂ, ਇਸ ਤਰ੍ਹਾਂ ਦੀ ਨੌਬਤ ਬਣੀ ਕੀ ਤੇ ਅੱਜ ਮੁੱਖ ਮੰਤਰੀ ਨੇ ਕੀ ਦਾਅਵਾ ਤੇ ਵਾਅਦਾ ਕੀਤਾ ਉਹਨਾਂ ਪਰਿਵਾਰਾਂ ਨਾਲ, ਇਸ ਬਾਰੇ ਗੱਲ ਕਰਾਂਗੇ। ਕਿ ਉਹ ਟਿੱਪਰ ਜਿਸ ਦੇ ਨਾਲ ਹਾਦਸਾ ਹੋਇਆ, ਉਸ ਦੇ ਜਿਹੜੇ ਦੋਸ਼ੀ ਡਰਾਈਵਰ ਜਾਂ ਉਸ ਦਾ ਮਾਲਕ ਸੀ, ਕੀ ਉਸ ਨੂੰ ਫੜਿਆ ਗਿਆ ਕਿ ਨਹੀਂ ਫੜਿਆ ਗਿਆ, ਇਸ ਦੇ ਬਾਰੇ ਗੱਲ ਕਰਾਂਗੇ। ਔਰ ਦੂਜਾ ਮਸਲਾ ਹਲਕਾ guru harsahai ਦੇ ਵਿੱਚ ਸਰਪੰਚ ਜਸ਼ਨ, ਨੌਜਵਾਨ ਸਰਪੰਚ ਦਾ ਖੁਦਕੁਸ਼ੀ ਦਾ ਮਾਮਲਾ। ਇਸ ਮਾਮਲੇ ਵਿੱਚ ਹੁਣ ਦੋ ਧਿਰਾਂ ਨੇ। ਇੱਕ ਪਾਸੇ MLA ਨੇ ਭਰੋਸਾ ਦਿੱਤਾ ਹੈ ਕਿ ਜਿਸ ਕਰਕੇ ਵੀ ਜਸ਼ਨ ਦੀ ਮੌਤ ਹੋਈ ਹੈ, ਉਸ ਨੂੰ ਇਸ ਤਰ੍ਹਾਂ ਮਜਬੂਰ ਕੀਤਾ ਗਿਆ ਖੁਦਕੁਸ਼ੀ ਕਰਨ ਲਈ, ਉਹਨਾਂ ਸਾਰੇ ਦੋਸ਼ੀਆਂ ਨੂੰ ਫੜਾਂਗੇ ਤੇ ਸਰਕਾਰ ਵੱਲੋਂ ਮੈਂ ਭਰੋਸਾ ਦਿਵਾਉਣਾ। ਪਰ ਦੂਜੇ ਪਾਸੇ ਰੋਸ ਵੱਧ ਗਿਆ। ਪਰਿਵਾਰ ਨੇ ਕਿਹਾ ਕਿ ਜਦੋਂ ਤੱਕ ਇਨਸਾਫ ਨਹੀਂ ਮਿਲਦਾ, ਭੋਗ ਵੀ ਨਹੀਂ ਪਾਵਾਂਗੇ ਜਸ਼ਨ ਦਾ। ਕਈ ਪੰਚਾਇਤਾਂ ਵੀ ਇਕੱਠੀਆਂ ਹੋਈਆਂ ਨੇ। ਇਹ ਕੀ ਪੰਚਾਇਤਾਂ ਵਿੱਚ ਆਪਸੀ ਟਕਰਾਅ ਦੀ ਸਥਿਤੀ ਤਾਂ ਨਹੀਂ ਬਣੇਗੀ? ਇੱਕ ਵੱਡਾ ਧਰਨਾ ਮੁਜ਼ਾਹਰਾ ਵੀ 9 ਤਰੀਕ ਨੂੰ ਹੋ ਰਿਹਾ, ਇਸ ਤੇ ਵੀ ਗੱਲ ਕਰਨੀ ਹੈ। ਮੇਰੇ ਨਾਲ ਨੇ ਸੀਨੀਅਰ ਪੱਤਰਕਾਰ ਜਗਤਾਰ ਸਿੰਘ ਭੁੱਲਰ ਜੀ। ਸਭ ਤੋਂ ਪਹਿਲਾਂ ਤੇ Samana ਹਲਕੇ ਦਾ ਜਿਹੜਾ ਸਕੂਲੀ ਵੈਨ ਹਾਦਸਾ ਸੀ, ਬੜੀ ਮੰਦਭਾਗੀ ਘਟਨਾ ਸੀ। ਪਰ ਇਸ ਤਰ੍ਹਾਂ ਦੀ ਘਟਨਾ ਜਿਸ ਦੀ ਵੀ ਲਾਪਰਵਾਹੀ ਨਾਲ ਵਰਤੀ ਹੋਵੇ, ਜਿਨ੍ਹਾਂ ਦੇ ਬੱਚੇ ਛੋਟੇ-ਛੋਟੇ ਮਾਸੂਮ ਬੱਚੇ ਮਾਰੇ ਗਏ, ਉਹ ਪਰਿਵਾਰ ਤੇ ਕੁਰਲਾਉਂਦੇ ਰਹੇ। ਇਸੇ ਕਰਕੇ ਹਾਈ ਕੋਰਟ ਨੇ ਵੀ ਜਵਾਬ ਮੰਗਿਆ। ਪਰ ਅੱਜ ਮੁੱਖ ਮੰਤਰੀ ਖੁਦ ਉਚੇਚੇ ਤੌਰ ਤੇ ਪੁੱਜੇ। ਬੀਤੇ ਦਿਨ ਡਿਪਟੀ ਕਮਿਸ਼ਨਰ ਨੂੰ ਰੋਹ ਦਾ ਸਾਹਮਣਾ ਕਰਨਾ ਪਿਆ। ਇਸ ਤਰ੍ਹਾਂ ਦੀ ਸਥਿਤੀ ਆਖਰਕਾਰ ਬਣ ਕਿਵੇਂ ਗਈ?
ਦੇਖੋ, ਸਭ ਤੋਂ ਵੱਡੀ ਇਹ ਗੱਲ ਹੈ ਕਿ ਅਗਰ ਪਿਛਲੇ 1 ਸਾਲ ਦੀ ਗੱਲ ਕੀਤੀ ਜਾਵੇ, ਪਿਛਲੇ ਕਈ ਸਾਲਾਂ ਦੀ ਗੱਲ ਕੀਤੀ ਜਾਵੇ, ਤਾਂ ਬਹੁਤ ਸਾਰੀਆਂ ਜਿਹੜੀਆਂ ਕੀਮਤੀ ਜਾਨਾਂ ਨੇ ਨਾ, ਉਹ ਬੇਮੌਤੀ ਜਿਹੜੀ ਮੌਤ ਰੋਡ ਐਕਸੀਡੈਂਟ ਦੇ ਵਿੱਚ ਹੋ ਰਹੀ ਹੈ, ਚਾਹੇ ਕੋਈ ਬੱਚਾ ਵਾ, ਕੋਈ ਸਿਆਣਾ, ਚਾਹੇ ਬਜ਼ੁਰਗ ਆ। ਤੇ ਜੇ ਇਹਨਾਂ ਚੋਂ ਸਿਰਫ ਸਕੂਲੀ ਹਾਦਸਿਆਂ ਬੱਸਾਂ ਦੀ ਗੱਲ ਕਰੀਏ ਤੇ ਇਹ ਵੀ ਵੱਡੀ ਗਿਣਤੀ ਦੇ ਵਿੱਚ ਹੈ। ਕਿਤੇ ਨਾ ਕਿਤੇ ਸਾਨੂੰ ਖਬਰ ਪੜ੍ਹਨ ਨੂੰ ਜਾਂ ਸੁਣਨ ਨੂੰ ਮਿਲ ਜਾਂਦੀ ਹੈ ਕਿ ਬੱਚਿਆਂ ਲਈ ਸਕੂਲ ਵੈਨ ਜਾਂ ਬੱਸ, ਉਹ ਰੋਡ ਹਾਦਸਾ ਹੋ ਜਾਂਦਾ ਤੇ ਬੜੇ ਨਿੱਕੇ ਨਿੱਕੇ ਨੰਨੇ ਜਿਹੜੇ ਬੱਚੇ ਨੇ, ਉਹ ਇਸ ਫਾਨੀ ਸੰਸਾਰ ਨੂੰ ਅਲਵਿਦਾ ਆਖ ਜਾਂਦੇ ਨੇ। ਹੁਣ ਕਿਉਂਕਿ ਲਿੰਕ ਰੋਡ ਨੇ, ਹਰ ਜਿਹੜਾ ਸਕੂਲ ਨੇ, ਸਕੂਲਾਂ ਦੀਆਂ ਬੱਸਾਂ ਨੇ, ਕਿਉਂਕਿ ਕਈ ਸਕੂਲ ਵਾਲੇ ਤੇ ਕਈ ਕਈ ਕਿਲੋਮੀਟਰ, 40-40, 50-50 ਕਿਲੋਮੀਟਰ ਜਾ ਕੇ ਨਿਆਣੇ ਲੈ ਕੇ ਜਾਂਦੇ। ਇਹਦੇ ਵਾਸਤੇ ਤਾਂ ਪਹਿਲਾਂ ਸਰਕਾਰ ਨੂੰ ਇੱਕ ਪਾਲਿਸੀ ਬਣਾਉਣੀ ਚਾਹੀਦੀ ਹੈ, ਐਜੂਕੇਸ਼ਨ ਡਿਪਾਰਟਮੈਂਟ ਨੂੰ ਜਾਂ ਪੰਜਾਬ ਸਰਕਾਰ ਨੂੰ, ਕਿ ਜਿਹੜਾ ਸਕੂਲ ਆ ਉਹ 10 ਕਿਲੋਮੀਟਰ ਤੋਂ ਵੱਧ ਜਿਹੜੇ ਬੱਚੇ ਜਾਂ 5 ਕਿਲੋਮੀਟਰ ਤੋਂ ਵੱਧ ਜਿਹੜੇ ਬੱਚੇ ਨੇ, ਉਹ ਸਕੂਲ 'ਚ ਆਉਣੇ ਨਹੀਂ ਚਾਹੀਦੇ ਹੈਗੇ। ਇੱਥੇ ਤੇ ਪੈਸਾ ਵਾ, ਕਿਉਂਕਿ ਸਕੂਲ ਇੱਕ ਬਿਜ਼ਨਸ ਮਾਡਲ ਆ, ਠੀਕ ਹੈ, ਤੇ ਇਹ ਬੱਚਿਆਂ ਨੂੰ 30-30, 40-40 ਕਿਲੋਮੀਟਰ ਵੀ ਲੈ ਕੇ ਆਉਂਦੇ ਨੇ ਬੱਸਾਂ। ਤੇ ਜਦੋਂ ਬੱਸਾਂ ਲੈ ਕੇ ਆਉਂਦੇ ਨੇ, ਵਿੱਚ ਟ੍ਰੈਫਿਕ ਆਉਂਦੀ ਹੈ, ਫਿਰ ਬੱਸਾਂ ਵਾਲੇ ਬੱਸਾਂ ਭਜਾਉਂਦੇ ਨੇ। ਹਾਲਾਂਕਿ ਇਹਨਾਂ ਬੱਸਾਂ ਦੀ 40 ਤੋਂ 50 ਕਿਲੋਮੀਟਰ ਜਿਹੜੀ ਸਪੀਡ ਪਰ ਘੰਟਾ ਫਿਕਸ ਹੋਣੀ ਚਾਹੀਦੀ ਹੈਗੀ ਆ। ਨਵੀਆਂ ਬੱਸਾਂ ਹੋਣੀਆਂ ਚਾਹੀਦੀਆਂ, ਕੰਡਮ ਆ, ਡਰਾਈਵਰਾਂ ਦੇ ਟੈਸਟ ਹੋਣੇ ਚਾਹੀਦੇ ਨੇ, ਉਹਨਾਂ ਦੇ ਮੰਥਲੀ ਮੈਡੀਕਲ ਹੋਣੇ ਚਾਹੀਦੇ, ਉਹਨਾਂ ਦੀਆਂ ਅੱਖਾਂ ਜਿਹੜੀ ਚੈੱਕਅਪ ਹੋਣੀ ਚਾਹੀਦੀ ਆ। ਔਰ 10 ਜਾਂ 5 ਕਿਲੋਮੀਟਰ, 10 ਕਿਲੋਮੀਟਰ ਵੀ ਜ਼ਿਆਦਾ, 5 ਕਿਲੋਮੀਟਰ ਦੇ ਦਾਇਰੇ ਤੋਂ ਇਹ ਸਕੂਲਾਂ ਨੂੰ ਚਾਹੀਦਾ ਹੈਗਾ ਕਿ ਉਹ ਬੱਚੇ 6 5 ਕਿਲੋਮੀਟਰ ਤੋਂ ਬਾਅਦ ਕੋਈ ਪਿੰਡ ਆ ਗਿਆ ਨਾ, ਤੇ ਫਿਰ ਉਹ ਦੂਜੇ ਸਕੂਲ ਜਾਊਗਾ। ਇਹ 5 ਕਿਲੋਮੀਟਰ ਦਾ ਰੇਡੀਅਸ ਹੈ ਨਾ, ਇਹ ਪੰਜਾਬ ਸਰਕਾਰ ਨੂੰ, ਖਾਸ ਕਰਕੇ ਸੂਬੇ ਦੇ ਮੁੱਖ ਮੰਤਰੀ ਭਗਵੰਤ ਮਾਨ ਔਰ ਜਿਹੜੇ ਐਜੂਕੇਸ਼ਨ ਤੇ ਬਹੁਤ ਕੰਮ ਕਰ ਰਹੇ ਨੇ ਹਰਜੋਤ ਸਿੰਘ ਬੈਂਸ, ਉਹਨਾਂ ਨੂੰ ਚਾਹੀਦਾ ਇਹਨਾਂ ਨੂੰ ਇੱਕ ਇਹੋ ਜਿਹੀ ਪਾਲਿਸੀ ਬਣਾ ਲੈਣੀ ਚਾਹੀਦੀ, ਕਿਉਂਕਿ ਸਾਨੂੰ ਮਹੀਨੇ 2 ਮਹੀਨੇ ਬਾਅਦ ਇੱਕ ਅਜਿਹੀ ਮੰਦਭਾਗੀ ਕੁਲਹਿਣੀ ਖਬਰ ਪੜ੍ਹਨ ਨੂੰ ਜਾਂ ਸੁਣਨ ਨੂੰ ਮਿਲ ਜਾਂਦੀ ਕਿ ਬੱਚਿਆਂ ਦਾ ਸਕੂਲੀ ਵੈਨ ਦਾ ਰੋਡ ਹਾਦਸਾ ਹੋਇਆ ਤੇ ਸਾਡੇ ਜਿੱਦਾਂ 7 ਬੱਚੇ Samana ਵਾਲੇ ਚਲੇ ਗਏ ਹੈਗੇ ਨੇ। ਇਹਦੇ 'ਚ ਹੁਣ ਕੀ ਸਕੂਲ ਦੇ ਬੱਸ ਦਾ ਡਰਾਈਵਰ ਜਾਂ ਉਹਨੂੰ ਕਾਹਲੀ ਸੀ, ਲੇਟ ਹੋ ਗਏ ਸੀ, ਕਿਉਂਕਿ ਪਿੰਡਾਂ ਦੇ ਵਿੱਚੋਂ ਬੱਚੇ ਘਰਾਂ ਤੋਂ ਜਾ ਕੇ ਚੱਕਣੇ, ਗਲੀਆਂ ਚੋਂ ਘਰਾਂ 'ਚ ਚੱਕਣੇ ਕਿ ਜੋ ਟਾਈਮ ਹੋ ਜਾਂਦਾ ਫਿਰ ਉਹ ਸਪੀਡਾਂ ਖਿੱਚਦੇ ਨੇ। ਉੱਧਰ ਜਿਹੜਾ ਟੈਂਕਰ ਸੀ ਨਾ, ਉਹ ਟੈਂਕਰ ਵਾਲੇ ਡਰਾਈਵਰ ਦੀ ਗਲਤੀ ਸੀ, ਉਹ ਸਪੀਡ 'ਚ ਲੈ ਕੇ ਆਇਆ ਸੀ, ਓਵਰਲੋਡਡ ਸੀ। ਇਹ ਨਾ ਇਹ ਸਪੀਡ ਜਦੋਂ ਲਿੰਕ ਰੋਡ ਆ, ਲਿੰਕ ਰੋਡ ਦੇ ਤੇ ਸਪੀਡ 40 ਤੋਂ ਉੱਪਰ ਹੋਣੀ ਨਹੀਂ ਚਾਹੀਦੀ ਹੈਗੀ, ਪਰ ਲੋਕ ਭੱਜਦੇ, ਜੋ ਲੋਕ ਲੇਟ ਹੁੰਦੇ ਨੇ ਫਿਰ ਉਹ ਰੋਡ ਐਕਸੀਡੈਂਟ ਦਾ ਕਾਰਨ ਬਣ ਜਾਂਦੇ। ਹੁਣ ਰਹੀ ਗੱਲ ਪ੍ਰਸ਼ਾਸਨ ਦੀ ਕੀ ਜ਼ਿੰਮੇਵਾਰੀ ਆ, ਦੇਖੋ 1 ਮਹੀਨਾ ਹੋ ਗਿਆ, ਮਾਪੇ ਜਿਨ੍ਹਾਂ ਦੇ ਚਿਰਾਗ ਚਲੇ ਗਏ, ਜਿਹੜਾ ਸਮਾਜ ਆ ਉਹ ਇਸ ਮੌਕੇ ਜਿਹੜੇ ਨੇ ਹਮਦਰਦੀ ਉਸ ਪੀੜਤ ਪਰਿਵਾਰਾਂ ਦੇ ਨਾਲ ਆਏ। 1 ਮਹੀਨੇ ਦੇ ਜ਼ਿਲ੍ਹਾ ਪਟਿਆਲਾ ਪ੍ਰਸ਼ਾਸਨ ਨੇ ਕੁਝ ਕੀਤਾ ਨਹੀਂ। ਜਦ ਉਹਨਾਂ ਨੇ ਪ੍ਰੋਟੈਸਟ ਰੱਖਤਾ ਹੈਗਾ ਤੇ ਜਦੋਂ ਪ੍ਰੋਟੈਸਟ ਰੱਖਦੇ, ਜਿਹੜੇ ਪਟਿਆਲਾ ਦੇ ਡਿਪਟੀ ਕਮਿਸ਼ਨਰ ਪ੍ਰੀਤੀ ਯਾਦਵ, ਉਹ ਫਿਰ ਪ੍ਰੋਟੈਸਟ ਦੇ ਵਿੱਚ ਚਲੇ ਜਾਂਦੇ ਹੈਗੇ ਨੇ। ਜਿਵੇਂ ਕਰਨਲ ਬਾਠ ਵਾਲੇ ਮਸਲੇ ਦੇ ਵਿੱਚ ਹੀ ਕੁੱਟਿਆ ਸੀ ਉਹਨਾਂ ਨੂੰ, ਉਦੋਂ ਵੀ ਉਹਨਾਂ ਪ੍ਰੋਟੈਸਟ ਦਿੱਤਾ ਤੇ ਡਿਪਟੀ ਕਮਿਸ਼ਨਰ ਉਹਨਾਂ ਦੇ ਦਫ਼ਤਰ ਚਲ ਗਈ, ਚਲੋ ਜਾ ਕੇ ਮੈਂ ਹਮਦਰਦੀ ਜਤਾਉਂਦੀ, ਮੈਂ ਸਰਕਾਰ ਵੱਲੋਂ ਭਰੋਸਾ ਦੇਣੇ। ਹੁਣ ਮਾਪੇ ਅੱਕੇ ਸੀ, ਛੋਟੇ ਛੋਟੇ ਨੰਨੀਆਂ ਜਾਨਾਂ ਸੁੱਖਾਂ ਸੁੱਖ ਕੇ ਲੋਕਾਂ ਨੇ ਬੱਚੇ ਲਏ ਹੁੰਦੇ ਨੇ, ਉਹ ਜਦ ਅਜਿਹੇ ਮੌਕੇ ਮਾਰੇ ਜਾਂਦੇ ਨੇ ਫਿਰ ਇੱਕ ਪ੍ਰਸ਼ਾਸਨ ਕੋਈ ਕਾਰਵਾਈ ਨਹੀਂ ਕਰਦਾ, ਜਿਨ੍ਹਾਂ ਬੰਦਿਆਂ ਦੇ ਖਿਲਾਫ ਪਰਚਾ ਦਰਜ ਉਹ ਗ੍ਰਿਫਤਾਰ ਨਹੀਂ ਹੋਏ, ਇਨਸਾਫ ਨਹੀਂ ਮਿਲਿਆ। ਧਰਨਾ ਲਿਆ ਤੇ ਫਿਰ DC ਨੂੰ ਲੱਗਾ, ਕਿਉਂਕਿ CID ਦੀਆਂ ਰਿਪੋਰਟਾਂ ਚੱਲ ਗਈਆਂ ਹੋਣਗੀਆਂ, ਚੰਡੀਗੜ੍ਹ ਤਾਰਾਂ ਖੜਕ ਗਈਆਂ ਹੋਣਗੀਆਂ, ਗੱਲ ਪੰਜਾਬ ਸਰਕਾਰ ਤੇ ਪਹੁੰਚ ਗਈ ਹੋਊਗੀ ਤੇ ਸਰਕਾਰ ਨੇ ਹੁਕਮ ਦਿੱਤੇ ਹੋਣੇ ਕਿ ਜਾ ਕੇ DC ਨੂੰ ਜਾ ਕੇ ਸਮਝਾ ਕਿ ਸਰਕਾਰ ਤੁਹਾਡੇ ਨਾਲ ਆ। ਜਦੋਂ ਡਿਪਟੀ ਕਮਿਸ਼ਨਰ ਪਟਿਆਲਾ ਪਹੁੰਚੀ ਤੇ ਉਸ ਤੋਂ ਬਾਅਦ ਉਹਨਾਂ ਨੇ ਇੱਕ ਵਿਲੱਖਣ ਤੌਰ ਤੇ ਉਹਨਾਂ ਰੋਸਾ ਹੀ ਗੁੱਸੇ ਕਿ ਅੱਜ ਆਓ ਤੁਹਾਡੀ ਆਰਤੀ ਦੇ ਉਤਾਰਦੇ, ਤੁਹਾਡੇ ਫੁੱਲਾਂ ਦੇ ਹਾਰ ਪਾਉਂਦੇ ਕਿ ਅੱਜ ਤੁਹਾਨੂੰ ਰਾਹ ਲੱਭ ਗਿਆ। ਹੁਣ ਇੱਕ ਜ਼ਿਲ੍ਹਾ ਪ੍ਰਸ਼ਾਸਨ ਜਿਹੜੇ ਹੁੰਦੇ ਨਾ, ਜਿਹੜੇ ਦੋ ਅਫਸਰ ਜਿਹੜੇ ਵੱਡੇ ਹੁੰਦੇ ਨੇ ਜ਼ਿਲ੍ਹੇ ਦੇ ਵਿੱਚ, ਉਹ ਜ਼ਿਲ੍ਹੇ ਦਾ ਮਾਲਕ ਹੀ ਹੁੰਦਾ। ਡਿਪਟੀ ਕਮਿਸ਼ਨਰ ਨੰਬਰ 1 ਤੇ ਕਾਨੂੰਨ ਵਿਵਸਥਾ ਤੇ SSP ਸੰਬੰਧਿਤ ਜ਼ਿਲ੍ਹੇ ਦਾ, ਡਿਪਟੀ ਕਮਿਸ਼ਨਰ ਪੂਰੇ ਜ਼ਿਲ੍ਹੇ ਦਾ ਇੰਚਾਰਜ ਹੁੰਦਾ ਹੈ, ਕਾਨੂੰਨ ਵਿਵਸਥਾ ਵੀ ਉਹਦੇ ਅੰਡਰ ਹੀ ਆ ਜਾਂਦੀ ਹੈਗੀ ਆ। ਠੀਕ ਹੈ, ਹੁਣ ਇਹਨਾਂ ਦੋਨਾਂ ਅਫਸਰਾਂ ਨੂੰ ਚਾਹੀਦਾ ਸੀ, ਉੱਥੇ ਗੈਪ ਰਹਿ ਗਿਆ, DC ਗਈ, DC ਨੂੰ ਲੋਕਾਂ ਨੇ ਫਿਰ ਜਿਹੜੇ ਹਾਰ ਪਾਉਣੇ ਸੀ ਉਹ ਪਾ ਦਿੱਤੇ। ਇੱਕ ਰੋਸਾ ਹੈ ਨਾ ਵੀ ਤੁਸੀਂ ਅੱਜ ਆ ਗਏ ਜੇ, ਮੂੰਹ ਚੱਕ ਕੇ ਆ ਗਏ ਹੋ, ਤੁਸੀਂ ਪਹਿਲਾਂ ਕਿਉਂ ਨਹੀਂ, ਤੁਸੀਂ ਕਿਉਂ ਨਹੀਂ ਕਾਰਵਾਈ ਕੀਤੀ? ਅੱਜ ਚੰਡੀਗੜ੍ਹੋਂ ਤਾਰਾਂ ਖੜਕ ਗਈਆਂ ਤੇ ਤੁਸੀਂ ਆ ਗਏ। ਪਹਿਲਾਂ ਤੁਹਾਨੂੰ ਪਟਿਆਲੇ ਤੋਂ Samana ਕਿੰਨਾ ਕੀ ਦੂਰ ਸੀ,
ਕੁਝ ਮਿੰਟਾਂ ਦੀ ਦੂਰੀ।
ਤੁਸੀਂ ਉੱਥੇ ਕਿਉਂ ਨਹੀਂ ਗਏ ਹੈਗੇ?
ਤੁਸੀਂ ਉਹਦੇ ਸਰਕਾਰ ਨੂੰ ਕੀ ਲਿਖ ਕੇ ਭੇਜਿਆ ਸੀ ਕਿ ਪੀੜਤ ਪਰਿਵਾਰ ਕੀ ਮੰਗਦੇ ਹੈਗੇ ਨੇ? ਕਿਉਂਕਿ ਸਮਾਜ ਕੀ ਹੈ, ਧਰਨੇ ਲਾਉਣ ਜੋਗਾ ਰਹਿ ਗਿਆ, ਮੰਗ ਪੱਤਰ ਦੇਣ ਜੋਗਾ ਰਹਿ ਗਿਆ, ਚਿੱਠੀਆਂ ਪਾਉਣ ਜੋਗਾ ਰਹਿ ਗਿਆ। ਜਦੋਂ ਫਿਰ ਸਥਿਤੀ ਵਿਗੜਦੀ ਹੈਗੀ ਆ ਤੇ ਫਿਰ ਸਰਕਾਰ ਨੂੰ ਆਪ ਅੱਗੇ ਆਉਣਾ ਪੈਂਦਾ। ਹੁਣ ਕੱਲ੍ਹ ਸਥਿਤੀ ਵਿਗੜ ਗਈ ਕਿ ਇੱਕ ਡਿਪਟੀ ਕਮਿਸ਼ਨਰ ਦੇ ਲੋਕਾਂ ਦਾ ਗੁੱਸਾ ਦੇਖੋ ਨਾ, ਇਹ ਤੇ ਸ਼ੁਕਰ ਕੋਈ ਇੱਕ ਲੇਡੀ ਆਫੀਸਰ ਸੀ, ਜੇ ਕੋਈ ਜੈਂਟਸ ਹੁੰਦਾ ਤਾਂ ਹੋ ਸਕਦਾ ਕਿ ਲੋਕਾਂ ਦਾ ਗੁੱਸਾ ਹੋਰ ਭੜਕ ਜਾਂਦਾ ਹੈਗਾ, ਹਾਲਾਤ ਬੇਕਾਬੂ ਹੋ ਜਾਂਦੇ। ਇਹ ਵੀ ਇੱਕ ਸਰਕਾਰ ਦੇ ਕੱਲ੍ਹ DC ਦੇ ਗਲ ਦੇ ਵਿੱਚ ਹਾਰ ਜਾਂ ਉਹਨੂੰ ਆਰਤੀ ਨਹੀਂ ਉਤਾਰੀ, ਇਹ ਸਰਕਾਰ ਦੀ ਆਰਤੀ ਜਾਂ ਸਰਕਾਰ ਦੀ ਕਾਰਗੁਜ਼ਾਰੀ ਜਾਂ ਜ਼ਿਲ੍ਹਾ ਪ੍ਰਸ਼ਾਸਨ ਦੀ ਕਾਰਗੁਜ਼ਾਰੀ ਤੇ ਇੱਕ ਸਮਾਜ ਵੱਲੋਂ ਇੱਕ ਨਵੇਂ ਤਰੀਕੇ ਦੇ ਨਾਲ ਦਿਖਾਇਆ ਗਿਆ, ਸ਼ੀਸ਼ਾ ਦਿਖਾਇਆ ਗਿਆ ਕਿ ਤੁਸੀਂ ਕਰ ਕੀ ਰਹੇ ਹੋਗੇ। ਹੁਣ ਇਸ ਮਸੇ ਮਾਮਲਾ ਉਲਝ ਗਿਆ ਸੀ, ਲੁਧਿਆਣਾ ਇਲੈਕਸ਼ਨ ਚੱਲ ਰਹੀ ਸੀ, ਸਰਕਾਰ ਨੂੰ ਲੱਗਾ, ਆਮ ਆਦਮੀ ਪਾਰਟੀ ਲੱਗਾ ਕਿ ਪੋਲੀਟੀਕਲ ਪਾਰਟੀਆਂ ਉੱਥੇ ਜਾ ਕੇ ਇਸ਼ੂ ਨਾ ਬਣਾਉਣ। ਇਸ ਕਰਕੇ ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਹੁਣ ਲੁਧਿਆਣੋਂ ਟਾਈਮ ਕੱਢਿਆ, ਉਹ ਉੱਥੇ ਚਲੇ ਗਏ। ਉਹਨਾਂ ਅੱਜ ਮਾਵਾਂ ਨੂੰ ਗਲਾਂ ਵਿੱਚ ਲੈ ਕੇ ਦਿਲਾਸਾ ਦਿੱਤਾ ਹੈਗਾ, ਧਰਵਾਸ ਦਿੱਤਾ ਹੈਗਾ ਕਿ ਅਸੀਂ ਤੁਹਾਡੇ ਨਾਲ ਹਾਂ, ਜੋ ਵੀ ਕਾਨੂੰਨੀ ਇਹੋ ਹੀ ਮਿਸਾਲੀ ਸਜ਼ਾ ਦੇਵਾਂਗੇ ਅਸੀਂ, ਜੋ ਵੀ ਹੋਈ। ਹੁਣ ਉਹਨਾਂ ਕਿਹਾ ਇੱਕ ਤੇ ਜਿਹੜੇ ਪੀੜਤ ਬੱਚੇ, 7 ਬੱਚੇ ਜਿਹੜੇ ਵਿਛੜ ਗਏ ਨੇ ਸਾਡੇ ਤੋਂ, ਉਹਨਾਂ ਦੀ ਯਾਦ ਵਿੱਚ ਇੱਕ ਪਾਰਕ ਬਣਾਇਆ ਜਾਊਗਾ, ਜਾਂ ਜਿਹੜਾ ਪਟਿਆਲਾ ਤੋਂ Samana ਵਾਲਾ ਲਿੰਕ ਰੋਡ ਆ ਉਹਨੂੰ ਹੀ ਪਾਤੜਾਂ ਤੋਂ Samana, ਉਹਨੂੰ ਅਸੀਂ 4 ਲਾਈਨ ਕਰਾਂਗੇ। ਇਹ ਕੰਮ ਕਰਨ ਦੀ ਜ਼ਰੂਰਤ ਆ। ਤੇ ਮੈਂ ਜਿਵੇਂ ਕਿਹਾ ਨਾ ਕਿ ਇਹ 5 ਕਿਲੋਮੀਟਰ ਤੋਂ ਵੱਧ 6ਵੇਂ ਕਿਲੋਮੀਟਰ ਤੱਕ ਜਿਹੜੀ ਇਹ ਬੱਸ ਜਾਣੀ ਨਹੀਂ ਚਾਹੀਦੀ ਹੈਗੀ। ਇਹ ਜਿਹੜੀ ਦੁਕਾਨਾਂ ਖੁੱਲ੍ਹੀਆਂ ਨਾ ਹਰ ਪਿੰਡ ਦੇ ਵਿੱਚ ਵਿੱਚ ਵੱਡੀਆਂ, ਇਹ ਬੰਦ ਕਰਾਉਣੀ ਚਾਹੀਦਾ। ਕੀ ਯਾਰ ਮਤਲਬ ਹੈਗਾ ਤੁਸੀਂ 35-35 ਕਿਲੋਮੀਟਰ ਤੋਂ ਜਾ ਕੇ ਬੱਚੇ ਲੱਦ ਕੇ ਲਿਆ ਰਹੇ ਹੋ? ਔਰ ਮਾਪਿਆਂ ਨੂੰ ਵੀ ਚਾਹੀਦਾ ਕਿ ਇਹਦੇ ਮਸਲਾ ਕਿ ਐਜੂਕੇਸ਼ਨ ਹਰ ਸਕੂਲ ਦੇ ਵਿੱਚ ਇੱਕੋ ਜਿਹੀ ਹੁੰਦੀ ਹੈ, ਕੋਈ ਬਹੁਤਾ ਫਰਕ ਨਹੀਂ ਹੈ। ਚਾਹੇ ਤੁਸੀਂ CBSE board ਹੈ, ਚਾਹੇ ਪੰਜਾਬ ਸਕੂਲ ਐਜੂਕੇਸ਼ਨ ਬੋਰਡ ਹੈ, ਤੁਹਾਨੂੰ ਇੱਕ ਮਨ ਦੇ ਵਿੱਚ ਆ ਸਾਈਕੋ ਆ ਅਸੀਂ ਹੋ ਚੁੱਕੇ ਹੈਗੇ ਕਿ Punjab school education board 0 ਆ, CBSE top 'ਤੇ ਆ, ਫਿਰ ISCA top 'ਤੇ ਆ, ਹੈ ਨਾ। ਇਹ ਸਾਡੀ ਮਨ ਦੇ ਆ, ਠੀਕ ਹੈ। ਜਿੰਨੇ ਬੱਚੇ ਨੇ ਪੜ੍ਹਨਾ ਉਹਨੇ ਇੱਥੇ ਪੜ੍ਹ ਲੈਣਾ ਹੈਗਾ। ਹੁਣ ਕੱਲ੍ਹ ਹੀ CM ਸਾਹਿਬ ਨੇ ਬੱਚਿਆਂ ਨੂੰ ਬੁਲਾਇਆ, ਜਿਹੜੇ ਸਰਕਾਰੀ ਸਕੂਲਾਂ ਦੇ ਬੱਚੇ ਹੀ JEE ਹੈ। ਇਹ ਕੁੜੀ ਕਹਿੰਦੀ ਕਿ ਮੇਰੇ ਕੋਲ ਫੀਸ ਨਹੀਂ ਦਿੱਤੀ ਜਾ ਰਹੀ ਮੇਰੇ ਮਾਪਿਆਂ ਕੋਲ, ਮੈਂ ਝੋਨਾ ਲਾਉਂਦੀ ਰਹੀ ਹੈਗੀ, ਉਹ JEE advance ਕਰ ਗਈ ਹੈਗੀ। ਹਾਲਾਂਕਿ ਹੁਣ ਉਹਨੇ ਜਦੋਂ ਉਹਨੇ 4 ਸਾਲ ਦੀ ਡਿਗਰੀ ਕਰਨੀ ਹੈ, ਉਹਨੂੰ ਸੀਟ ਕਿੱਥੇ ਮਿਲਣੀ ਹੈ, ਰੁੜਕੀ ਮਿਲਣੀ ਹੈ, ਬਿਦਰ ਮਿਲਣੀ, ਪਟਿਆਲੇ ਥਾਪੜ ਮਿਲਣੀ, ਕਿੱਥੇ ਮਿਲਣੀ ਹੈਗੀ ਹੈ, ਉਹਨੂੰ ਹਜੇ ਫੀਸ ਹੋ ਸਕਦਾ। ਚਲੋ ਕਈ ਅੱਗੇ ਸਮਾਜ ਸੇਵੀ ਲੋਕ ਆ ਜਾਏ, ਮਤਲਬ ਮੇਰੇ ਕਹਿਣ ਦਾ ਭਾਵ ਹੈ ਕਿ ਜਿਹਨੇ ਪੜ੍ਹਨਾ ਉੱਥੇ ਪੜ੍ਹ ਲੈਣਾ ਹੈਗਾ। ਮਾਪਿਆਂ ਨੂੰ ਚਾਹੀਦਾ ਕਿ ਆਪਣੇ ਜਿਹੜੇ ਬੱਚੇ ਨੇ ਘੱਟੋ ਘੱਟ 5 ਕਿਲੋਮੀਟਰ ਦੇ ਰੇਡੀਅਸ 'ਚ ਹੀ ਰੱਖਣ। ਬੱਸਾਂ ਉਹ ਭਜਾਉਂਦੇ ਨੇ, ਟੱਕਰਾਂ ਵੱਜਦੀਆਂ ਹੈਗੀਆਂ ਨੇ, ਟਾਈਮ 'ਤੇ ਜਾਣਾ ਹੁੰਦਾ। ਉੱਧਰ ਵੀ ਲੋਕ ਟੈਂਕ ਉਹ ਜਿਹੜੇ ਕਿਹੜਾ ਸੀ ਉਹ ਜਿਹੜਾ ਰੇਤਾ ਢੋਣ ਵਾਲਾ ਹੋਊ ਟਿੱਪਰ, ਉਹਨੇ ਵੀ ਸਪੀਡ ਚੱਕੀ ਹੁੰਦੀ ਆ ਕਿ ਕਿਤੇ ਪੁਲਿਸ ਨਾ ਮੇਰੇ ਪਿੱਛੇ ਲੱਗੇ, ਮੈਂ ਵੀ ਟਾਈਮ 'ਤੇ ਰੇਤਾ ਭਜਾ, ਨਾਕਾ ਨਾ ਲੱਗਾ ਹੋਵੇ। ਅਜਿਹੀ ਸਥਿਤੀ ਵਿੱਚ ਸਕੂਲਾਂ ਦਾ ਮੈਂ ਤੇ ਅਪੀਲ ਵੀ ਕਰੂੰਗਾ ਖੁਦ ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਨੂੰ ਔਰ ਹਰਜੋਤ ਸਿੰਘ ਬੈਂਸ ਸਾਹਿਬ ਨੂੰ ਕਿ ਤੁਹਾਨੂੰ ਇੱਕ ਇੱਦਾਂ ਦੀ ਪਾਲਿਸੀ ਬਣਾ ਲੈਣੀ ਚਾਹੀਦੀ ਹੈ ਕਿ 5 ਕਿਲੋਮੀਟਰ ਤੱਕ ਹੀ ਜਿਹੜੀਆਂ ਸਕੂਲਾਂ ਨੂੰ ਬੱਚੇ ਆਉਣ ਜਾਣ ਵਾਸਤੇ ਰੱਖਣ, ਇਸ ਤੋਂ ਅੱਗੇ ਨਹੀਂ, ਕਿਉਂਕਿ ਸਪੀਡਾਂ ਭਜਾਉਂਦੇ ਨੇ।
ਔਰ ਨਿਆਣੇ ਗਲੀਆਂ ਦੇ ਵਿੱਚ, ਬੱਸਾਂ ਲੇਟ ਹੋ ਜਾਂਦੇ ਨੇ ਤੇ ਫਿਰ ਆਹ ਵਾਲਾ। ਹੁਣ ਅੱਜ ਮੁੱਖ ਮੰਤਰੀ ਸਾਹਿਬ ਨੇ ਵੱਡੀਆਂ ਜਿਹੜੀਆਂ ਨੇ ਸਟੇਟਮੈਂਟ ਜਿਹੜੀ ਅੱਜ ਪੀੜਤ ਪਰਿਵਾਰਾਂ ਨੂੰ ਮਿਲ ਕੇ ਉਹਨਾਂ ਨੇ ਕਿਹਾ, ਇੱਕ ਤੇ ਉਹਨਾਂ ਨੇ ਕਿਹਾ ਮੁੱਖ ਮੰਤਰੀ ਸਾਹਿਬ ਨੇ ਕਿ ਪਰਿਵਾਰਾਂ ਨੂੰ ਹਰ ਹਾਲਤ ਵਿੱਚ ਇਨਸਾਫ ਮਿਲੂਗਾ। ਅੱਜ Samana ਪਹੁੰਚ ਕੇ ਉਹਨਾਂ ਪੀੜਤ ਪਰਿਵਾਰਾਂ ਦੇ ਨਾਲ ਦੁੱਖ ਸਾਂਝਾ ਕੀਤਾ। ਦੂਜਾ ਕਹਿੰਦੇ ਕਿ ਗੈਰ ਕਾਨੂੰਨੀ ਮਾਈਨਿੰਗ ਅਤੇ ਓਵਰਲੋਡ ਵਾਹਨਾਂ ਖਿਲਾਫ ਸਰਕਾਰ ਸਖਤ ਕਾਰਵਾਈ ਕਰੇਗੀ ਔਰ ਚਾਰ ਮਾਰਗੀ Samana ਪਾਤੜਾਂ ਸੜਕ ਦਾ ਹੋਏਗਾ ਤੇ ਬੱਚਿਆਂ ਦੀ ਯਾਦ ਵਿੱਚ ਇੱਕ ਪਾਰਕ ਦਾ ਐਲਾਨ ਕੀਤਾ ਜਾਊਗਾ। 7 ਬੱਚੇ ਜਿਹੜੇ ਪਿਛਲੇ 7 ਮਈ ਨੂੰ ਪੂਰੇ ਹੋ ਗਏ ਸੀ ਇੱਕ ਰੋਡ ਐਕਸੀਡੈਂਟ ਤੇ, ਉਹਨਾਂ ਕਿਹਾ ਕਿ ਸਖਤ ਸਰਕਾਰ ਕਾਰਵਾਈ ਕਰੂਗੀ ਔਰ ਪੀੜਤ ਪਰਿਵਾਰਾਂ ਦਾ ਦੁੱਖ ਵੀ ਮਾਵਾਂ ਦੇ ਨਾਲ ਖਾਸ ਕਰਕੇ ਉਹਨਾਂ ਗਲ ਵਿੱਚ ਲੈ ਕੇ ਦੁੱਖ ਸਾਂਝਾ ਕੀਤਾ ਗਿਆ ਕਿ ਸਰਕਾਰ ਤੁਹਾਡੇ ਨਾਲ ਖੜ੍ਹੀ ਹੈ ਔਰ ਸੂਬਾ ਸਰਕਾਰ ਗਮਗੀਨ ਪਰਿਵਾਰਾਂ ਨਾਲ ਡਟ ਕੇ ਖੜ੍ਹੀ ਹੈ, ਇਨਸਾਫ ਦਿਵਾਉਣ ਵਿੱਚ ਕੋਈ ਕਸਰ ਬਾਕੀ ਨਹੀਂ ਛੱਡੀ ਜਾਊਗੀ ਔਰ ਕੰਬਾਊ ਹਾਦਸੇ ਲਈ ਜ਼ਿੰਮੇਵਾਰ ਵਿਅਕਤੀਆਂ ਨੂੰ ਬਖਸ਼ਿਆ ਨਹੀਂ ਜਾਊਗਾ, ਉਹਨਾਂ ਵਿਰੁੱਧ ਇੱਕ ਮਿਸਾਲੀ ਕਾਰਵਾਈ ਕੀਤੀ ਜਾਊਗੀ। ਇਨਸਾਫ ਵਿੱਚ ਅੜਿੱਕਾ ਖੜ੍ਹੇ ਕਰਨ ਦੀ ਕੋਸ਼ਿਸ਼ ਕਰਨ ਵਾਲੇ ਭਾਵੇਂ ਕਿੰਨੇ ਵੀ ਅਸਰ ਰਸੂਖ ਵਾਲੇ ਕਿਉਂ ਨਾ ਲੋਕ ਹੋਣ, ਉਹਨਾਂ ਨੂੰ ਵੀ ਸਜ਼ਾ ਦਾ ਸਾਹਮਣਾ ਕਰਨਾ ਪਊਗਾ। ਉਹਨਾਂ ਕਿਹਾ ਕਿ ਅਜਿਹਾ ਜੇ ਇਨਸਾਫ ਦੇ ਵਿੱਚ ਕੋਈ ਪੰਗੇ ਪਾ ਰਿਹਾ, ਇਹ ਵੀ ਇੱਕ ਜੁਰਮ ਆ ਔਰ ਉਹਨਾਂ ਨੂੰ ਵੀ ਦੋਸ਼ੀਆਂ ਦੇ ਬਰਾਬਰ ਹੀ ਸਜ਼ਾ ਮਿਲੂਗੀ। ਔਰ ਉਹਨਾਂ ਨੇ ਇਹ ਵੀ ਐਲਾਨ ਕੀਤਾ ਕਿ ਸੂਬਾ ਸਰਕਾਰ ਗੈਰ ਕਾਨੂੰਨੀ ਮਾਈਨਿੰਗ ਅਤੇ ਓਵਰਲੋਡ ਵਾਹਨਾਂ ਵਿਰੁੱਧ ਵਿਸ਼ੇਸ਼ ਕਾਰਵਾਈ ਲਈ ਇੱਕ ਵਿਸ਼ੇਸ਼ ਮੁਹਿੰਮ ਚਲਾਏਗੀ ਔਰ ਟਰਾਂਸਪੋਰਟ ਵਿਭਾਗ ਨੂੰ ਵੀ ਕਹਿ ਦਿੱਤਾ ਕਿ ਜਿਹੜੇ ਉਲੰਘਣਾ ਕਰਦੇ ਨੇ ਉਹਨਾਂ ਖਿਲਾਫ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਊਗੀ। ਅਪਰਾਧਾਂ ਨੂੰ ਨਾ ਮਾਫ ਕਰਨ ਯੋਗ ਦੱਸਦਿਆਂ ਉਹਨਾਂ ਕਿਹਾ ਕਿ ਸਰਕਾਰ ਕਿਸੇ ਵੀ ਆਮ ਲੋਕਾਂ ਦੀ ਜਾਨ ਨੂੰ ਖਤਰੇ ਵਿੱਚ ਪਾਉਣ ਦੀ ਇਜਾਜ਼ਤ ਨਹੀਂ ਦੇਵੇਗੀ। ਹਾਦਸੇ 'ਚ ਵਿਛੜਨ ਵਾਲਿਆਂ ਨੂੰ ਉਹਨਾਂ ਸ਼ਰਧਾਂਜਲੀ ਦਿੰਦੇ ਕਿਹਾ ਮੁੱਖ ਮੰਤਰੀ ਨੇ ਮ੍ਰਿਤਕ ਬੱਚਿਆਂ ਦੀ ਯਾਦ 'ਚ ਉੱਥੇ ਇੱਕ ਪਾਰਕ ਬਣਾਉਣ ਦਾ ਵੀ ਐਲਾਨ ਕੀਤਾ ਔਰ ਨਾਲ ਹੀ ਕਿਹਾ ਕਿ Samana ਤੋਂ ਪਾਤੜਾਂ ਤੱਕ ਜਿਹੜੀ ਮੌਜੂਦਾ ਚਾਰ ਮਾਰਗੀ ਸੜਕ ਵਜੋਂ ਅਪਗ੍ਰੇਡ ਕੀਤਾ ਜਾਊਗਾ। ਉਹਨਾਂ ਇਹ ਵੀ ਕਿਹਾ ਕਿ ਆਵਾਜਾਈ ਜ਼ਿਆਦਾ ਹੋਣ ਕਰਕੇ ਸੜਕ ਤੇ ਅਕਸਰ ਹਾਦਸੇ ਵਾਪਰਦੇ ਜਾਂ ਲੋਕਾਂ ਦੀ ਸੁਰੱਖਿਆ ਲਈ ਇੱਥੋਂ ਦੇ ਬੁਨਿਆਦੀ ਢਾਂਚੇ ਨੂੰ ਅਪਗ੍ਰੇਡ ਕਰਨਾ ਜ਼ਰੂਰੀ ਹੋ ਜਾਂਦਾ ਹੈਗਾ। ਔਰ ਉਹਨਾਂ ਇਹ ਵੀ ਕਿਹਾ ਕਿ Samana ਦੇ ਸਰਕਾਰੀ ਹਸਪਤਾਲ ਨੂੰ ਵੀ ਅਪਗ੍ਰੇਡ ਕੀਤਾ ਜਾਵੇਗਾ ਅਤੇ ਅਤੀ ਆਧੁਨਿਕ ਬੁਨਿਆਦੀ ਢਾਂਚੇ ਨਾਲ ਵੀ ਲੈਸ ਕੀਤਾ ਜਾਊਗਾ ਔਰ ਐਮਰਜੈਂਸੀ ਮੈਡੀਕਲ ਸੇਵਾਵਾਂ ਨੂੰ ਵੀ ਮਜ਼ਬੂਤ ਕਰਨ ਲਈ ਇਲਾਕੇ ਦੀਆਂ ਸਿਹਤ ਸੇਵਾਵਾਂ ਵਿੱਚ 7 ਨਵੀਆਂ ਐਂਬੂਲੈਂਸ ਵੀ ਜਿਹੜੀਆਂ ਦਿੱਤੀਆਂ ਜਾਣ, ਕਿਉਂਕਿ ਜੇ ਮੌਕੇ ਤੇ ਕੋਈ ਐਂਬੂਲੈਂਸ ਹੋਵੇ, ਫਸਟ ਅਗਰ ਕਿਸੇ ਐਕਸੀਡੈਂਟ ਵਿੱਚ ਫਸਟ ਏਡ ਮਿਲ ਜੇ ਤੇ ਬੰਦੇ ਦੀ ਜ਼ਿੰਦਗੀ ਬਚਣ ਦੇ ਕਾਫੀ ਚਾਂਸ ਹੁੰਦੇ ਨੇ। ਹੁਣ ਦੂਜੀ ਗੱਲ ਇਸ ਮਸਲੇ ਦੇ ਵਿੱਚ ਸਭ ਤੋਂ ਵੱਡਾ ਇਹ ਸਵਾਲ ਆ ਗਿਆ ਕਿ ਜਿਹੜਾ ਆ ਕਮੀਆਂ ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਨੇ ਆਪ ਹੀ ਗਿਣਾਈਆਂ ਨੇ, ਅੜਿੱਕਾ ਕੌਣ ਡਾਹ ਰਿਹਾ ਹੈਗਾ, ਕੌਣ ਲੋਕ ਨੇ, ਅਸਰ ਲੋਕ ਨੇ, ਕੋਈ ਪੋਲੀਟੀਕਲ ਨੇ ਜਾਂ ਕੋਈ ਬਿਜ਼ਨਸਮੈਨ ਹੈ। ਇਸ ਕਰਕੇ CM ਸਾਹਿਬ ਨੇ ਕਹਿ ਦਿੱਤਾ ਕਿ ਉਹਨਾਂ ਨੂੰ ਵੀ ਬਖਸ਼ਿਆ ਨਹੀਂ ਜਾਊਗਾ। ਔਰ ਸਭ ਤੋਂ ਵੱਡੀ ਗੱਲ ਕਿ ਪੰਜਾਬ ਸਰਕਾਰ ਨੇ ਇੱਕ ਅਜਿਹੀ ਇੱਕ SSF ਵੀ ਬਣਾਈ ਆ, ਸੜਕ ਸੁਰੱਖਿਆ ਫੋਰਸ, ਉਹ ਇੰਡੀਆ ਦੇ ਵਿੱਚ ਪਹਿਲਾ ਸਟੇਟ ਪੰਜਾਬ ਆ ਜਿਹੜੀ ਮੌਕੇ ਤੇ ਪਹੁੰਚ ਜਾਂਦੀ ਹੈਗੀ ਆ। ਉਹਦੇ ਨਾਲ ਬਹੁਤ ਸਾਰੇ ਲੋਕਾਂ ਦੀਆਂ ਜਾਨਾਂ ਵੀ ਬਚੀਆਂ, ਪਰ ਕਿਉਂਕਿ ਬੱਚੇ ਸੀ, ਰੋਡ ਐਕਸੀਡੈਂਟ ਐਡਾ ਹੋਇਆ, ਉਹ ਜ਼ਿਆਦਾ ਜ਼ਖਮ ਜਿਹੜੇ ਨੇ ਉਹ ਝੱਲ ਨਹੀਂ ਸਕੇ। ਨੰਨੀਆਂ ਨਿੱਕੇ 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 ਤੇ ਕਰੁੰਬਲਾਂ ਵਰਗੇ ਬੱਚੇ ਹੁੰਦੇ ਨੇ, ਐਡੇ ਐਡੇ ਹੁੰਦੇ। ਔਰ ਅੱਜ ਕੱਲ੍ਹ ਇੰਡੀਆ ਦੇ ਵਿੱਚ ਫੈਸ਼ਨ ਬਹੁਤ ਆ। ਪਹਿਲਾਂ ਹੁੰਦਾ ਸੀ ਕਿ ਘੱਟੋ ਘੱਟ 6-7 ਸਾਲ ਦਾ ਬੱਚਾ, 6 ਸਾਲ ਦਾ ਬੱਚਾ ਸਕੂਲ ਹੁਣ ਮਾਪਿਆਂ 'ਚ ਕੰਪੀਟੀਸ਼ਨ, ਬੱਚਿਆਂ ਨਾਲੋਂ ਮਾਪਿਆਂ ਦੇ ਵਿੱਚ ਜ਼ਿਆਦਾ ਕੰਪੀਟੀਸ਼ਨ ਹੋ ਗਿਆ। ਬੱਚਾ ਜੰਮਦਾ ਜੇ ਦੁੱਧ ਵਾਲੀ ਬੋਤਲ ਵੀ ਨਹੀਂ ਛੱਡੀ ਹੁੰਦੀ ਬੱਚੇ ਨੇ, ਜਾਂ ਮਾਂ ਦਾ ਦੁੱਧ ਹੀ ਬੱਚਾ ਪੀ ਰਿਹਾ ਹੁੰਦਾ, ਉਹਨੂੰ ਵੀ ਤਾਂ ਅਸੀਂ 2 ਸਾਲ ਵਾਲੇ ਨੂੰ ਸਕੂਲ ਤੋਰ ਦਿੰਦੇ ਹੈਗੇ ਆ। ਮਤਲਬ ਐਡਾ ਵੱਡਾ ਉਹਨੇ ਕਿਤੇ ਜੰਮਦੇ ਹੀ DC ਬਣ ਜਾਣਾ ਜਾਂ SSP ਬਣ ਜਾਣਾ ਜਾਂ MLA ਬਣ ਜਾਣਾ, ਕਿਉਂਕਿ ਮਾਵਾਂ ਨੂੰ ਹੁੰਦਾ ਕਿ ਬੱਚੇ ਘਰੋਂ ਨਿਕਲ ਜਾਣ ਹੈਗੇ ਨਾ, ਔਰ ਉੱਥੇ ਦੁਕਾਨਾਂ ਦੁਕਾਨਾਂ ਚੱਲਦੀਆਂ। ਅੱਜ ਇੱਕ ਨਵੇਂ ਪਲੇ ਵੇ ਸਕੂਲ ਵੀ ਸ਼ੁਰੂ ਹੋ ਗਏ ਨੇ ਕਿ ਪਤਾ ਨਹੀਂ ਮਾਵਾਂ ਬੱਚਿਆਂ ਨੂੰ ਘਰ ਸਾਂਭ ਨਹੀਂ ਸਕਦੀਆਂ ਹੈਗੀਆਂ, ਔਰ ਜੋ ਨਿਆਣੇ ਵੀ ਇੱਕ ਇੱਕ ਹੈ, ਜਵਾਕ ਵੀ ਇੱਕ ਇੱਕ ਹੈ, ਅਸੀਂ ਇੱਕ ਇੱਕ ਨੂੰ ਵੀ ਤੋਰ ਦਿੰਦੇ ਹੈਗੇ। ਮਤਲਬ ਘੱਟੋ ਘੱਟ 6 ਸਾਲ ਦਾ ਪੂਰੇ ਯੂਰਪ ਦੇ ਵਿੱਚ, ਪੂਰਾ ਅਮਰੀਕਾ ਦੇ ਵਿੱਚ, ਮਤਲਬ ਵਿਦੇਸ਼ਾਂ ਦੇ ਵਿੱਚ 6 ਸਾਲ 7 ਸਾਲ ਦਾ ਬੱਚਾ ਸਕੂਲ ਜਾਂਦਾ ਹੈਗਾ। ਇੱਥੇ ਅਸੀਂ 2.25 ਸਾਲ ਦਾ ਹੀ ਪਾਉਣਾ ਸ਼ੁਰੂ ਕਰ ਦਿੱਤੇ ਹੈਗੇ। ਮੈਨੂੰ ਲੱਗਦਾ ਕਿ ਬਿਜ਼ਨਸ ਮਾਡਲ ਜਿਹੜਾ ਸਕੂਲਾਂ ਵਾਲਿਆਂ ਦਾ ਉਹ ਬੰਦ ਹੋਣਾ ਚਾਹੀਦਾ, ਔਰ ਦੂਜਾ ਜਿਹੜਾ ਆ ਮਾਪਿਆਂ ਦੇ ਵਿੱਚ ਨਾ ਕੰਪੀਟੀਸ਼ਨ ਦੀ ਜਿਹੜੀ ਹੋੜ ਆ, ਦੌੜ ਆ, ਉਹ ਵੀ ਖਤਮ ਹੋਣੀ ਚਾਹੀਦੀ ਆ। ਬੱਚਾ 6 ਸਾਲ ਦਾ ਵੀ ਪੜ੍ਹ ਕੇ, ਬੱਚੇ ਦੇ 6 ਸਾਲ ਦੇ ਬੱਚੇ ਨੇ ਪਹਿਲਾਂ ਹੀ ਪਹਿਲੀ ਕਲਾਸ ਚਲੇ ਜਾਣਾ ਹੈਗਾ। ਉਹ ਵੀ ਦੇਖੋ ਨਾ, ਜਦੋਂ ਮਾਂ ਪਿਓ ਅਨਪੜ੍ਹ ਹੁੰਦੇ ਸੀ, ਬੱਚਾ 6 ਸਾਲ ਦਾ ਜੋ ਸਕੂਲ ਜਾਂਦਾ, ਉਹ ਤਦ ਵੀ ABC ਤੇ ਊੜਾ ਐੜਾ ਸਿੱਖ ਲੈਂਦਾ ਹੈ। ਅੱਜ ਮਾਂ ਪਿਓ ਦੋਨੇ ਪੜ੍ਹੇ ਨੇ, ਵੈਲ ਐਜੂਕੇਟਡ ਨੇ, ਮਤਲਬ ਹਰ ਇੱਕ ਦਾ ਮਾਂ ਪਿਓ ਇਸ ਟਾਈਮ ਗ੍ਰੈਜੂਏਟ, ਪੋਸਟ ਗ੍ਰੈਜੂਏਟ ਜਾਂ ਡਿਗਰੀ ਹੋਲਡਰ ਜਾਂ EMPLOYEES ਆ, ਠੀਕ ਹੈ। ਉਹ ਆਪਣੇ ਬੱਚੇ ਨੂੰ ਨਹੀਂ 7 ਸਾਲ ਤੱਕ ਘਰ ਪੜ੍ਹਾ ਸਕਦਾ ਹੈਗਾ। ਇੱਕ ਨਿਊਟਰਲ ਫੈਮਿਲੀ ਹੋ ਗਈ ਆ, ਅੱਗੇ ਸਾਂਝੇ ਪਰਿਵਾਰ ਬੱਚੇ ਪਲ ਜਾਂਦੇ ਸੀ, ਮਾਂ ਪਿਓ ਵੀ ਨੌਕਰੀ ਕਰਦੇ ਨੇ, ਜਾਂ ਤੇ ਬੱਚੇ ਨੂੰ ਉਹ ਕ੍ਰੈਚ 'ਚ ਤੋਰਿਆ ਜਾਂਦਾ ਜਾਂ ਪਲੇ ਵਿੱਚ ਤੋਰਿਆ ਜਾਂਦਾ। ਪਲੇ ਸਕੂਲਾਂ ਵਾਸਤੇ ਬੱਸਾਂ ਲੱਗ ਗਈਆਂ। ਇਸ ਕਰਕੇ ਮੈਨੂੰ ਲੱਗਦਾ ਕਿ ਇਹਦੇ 'ਚ ਹਾਲੇ ਸਿਸਟਮ ਦੇ ਵਿੱਚ ਬਹੁਤ ਜ਼ਿਆਦਾ ਸੁਧਾਰ ਕਰਨ ਦੀ ਲੋੜ ਆ। ਪਰ ਜਿਹੜਾ ਹਾਦਸਾ ਵਾਪਰਿਆ, ਇਹ ਇੱਕ ਮੈਨੂੰ ਲੱਗਦਾ ਕਿ ਸ਼ੁਕਰ ਹੈ ਕਿ ਮੁੱਖ ਮੰਤਰੀ ਭਗਵੰਤ ਮਾਨ ਨੇ ਅੱਜ DC Patiala suspend ਨਹੀਂ ਕੀਤੀ। ਜਿਵੇਂ ਕੱਲ੍ਹ ਸਰਕਾਰ ਨੂੰ ਸ਼ੀਸ਼ਾ ਦਿਖਾਇਆ ਗਿਆ, ਬੇਸਿਕਲੀ DC Patiala ਨੂੰ ਜੀ, ਉਹ ਸਰਕਾਰ ਨੂੰ, ਔਰ DC ਨੂੰ ਪਹਿਲਾਂ ਜਾਣਾ ਚਾਹੀਦਾ ਹੈ। ਇੱਕ ਲੈਸਨ ਵੀ ਆ ਸਾਰੇ ਡਿਪਟੀ ਕਮਿਸ਼ਨਰ ਸਾਰੇ ਐਸਾ ਕਿ ਜਦੋਂ ਇੱਦਾਂ ਦੀ ਇੱਕ ਤੇ ਦੁਸ਼ਮਣੀ ਕਰਕੇ ਕੋਈ ਗੈਂਗਸਟਰ ਮਾਰ ਗਿਆ, ਨਸ਼ੇ ਦੇ ਤਸਕਰ ਮਾਰ ਗਏ, ਉੱਥੇ ਵੀ ਜਾਣਾ ਚਾਹੀਦਾ। ਪਰ ਆਹ ਤਾਂ ਬਹੁਤ ਜ਼ਿਆਦਾ ਹੈ, ਇਹਦੇ 'ਤੇ ਕੋਈ ਪੋਲੀਟੀਕਲ ਵੀ ਨਹੀਂ ਸੀ, ਤੁਹਾਨੂੰ ਪਹਿਲੇ ਦਿਨ ਹੀ ਜਾਣਾ ਚਾਹੀਦਾ ਸੀ, ਭਰੋਸਾ ਦੇਣਾ ਚਾਹੀਦਾ ਸੀ। ਇਹਨੂੰ ਆਪਾਂ ਦੇਰ ਆਏ ਦਰੁਸਤ ਵੀ ਨਹੀਂ ਕਹਿ ਸਕਦੇ, ਚਾਹੇ ਸਟੇਟ ਗੌਰਮੈਂਟ ਚਾਹੇ ਪਟਿਆਲਾ ਪ੍ਰਸ਼ਾਸਨ ਹੈਗਾ, ਇਹਨਾਂ ਨੂੰ ਉਸੇ ਦਿਨ ਜਾਣਾ ਚਾਹੀਦਾ। ਇੱਕ ਮਹੀਨਾ ਉਹ ਵੀ ਮਾਪੇ ਉਡੀਕਦੇ ਰਹੇ, ਫਿਰ ਜੇ ਧਰਨਾ ਲੱਗਾ ਫਿਰ ਲੱਗਾ ਕਿ ਇਹਦੇ 'ਚ ਵੱਡਾ ਇਕੱਠ ਹੋ ਜਾਊਗਾ, ਰਾਹ ਰੁਕਣਗੇ, ਸਰਕਾਰ ਜਲੀਲ ਹੋਏਗੀ। ਇਸ ਕਰਕੇ ਮੈਨੂੰ ਲੱਗਦਾ ਕਿ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਨੂੰ ਸੰਬੰਧਿਤ ਜਿੰਨੇ ਵੀ ਡਿਪਟੀ ਕਮਿਸ਼ਨਰ ਹੈ, SSP ਨੇ, ਜਿਹੜੀਆਂ ਸੰਬੰਧਿਤ ਅਥਾਰਟੀਆਂ ਨੇ, ਉਹਨਾਂ ਨੂੰ ਇੱਕ ਹੁਕਮ ਜਾਰੀ ਕਰਨਾ ਕਿ ਅਜਿਹੇ ਹਾਦਸਿਆਂ ਦੇ ਵਿੱਚ ਕੰਮ ਸਾਰੇ ਛੱਡ ਦਿਓ, ਪ੍ਰਾਇਓਰਟੀ ਤੇ ਇਹੋ ਜਿਹੇ ਮਸਲੇ ਹੱਲ ਕਰਨੇ ਚਾਹੀਦੇ ਹੈਗੇ ਨੇ, ਤਾਂ ਜੋ ਪੀੜਤਾਂ ਨੂੰ ਇਨਸਾਫ ਲੈਣ ਵਾਸਤੇ ਹਰ ਵਾਰ ਧਰਨਾ ਨਾ ਲਾਉਣਾ ਪਵੇ, ਪ੍ਰੋਟੈਸਟ ਨਾ ਕਰਨੇ ਪੈਣ।
ਸਰਕਾਰ ਦੀ ਜ਼ਿੰਮੇਵਾਰੀ ਬਣਦੀ ਹੈਗੀ ਕਿ ਜਿਹੜੀ ਸਰਕਾਰ ਅਸੀਂ ਚਾਹੁੰਦੇ ਉਹਦੀ ਹੀ ਜਾਨ ਅਤੇ ਮਾਲ ਰਾਖੀ ਕਰਨਾ ਸਰਕਾਰ ਦਾ ਮੁੱਢਲਾ ਫਰਜ਼ ਹੈ। ਤੇ ਜੇ ਡਿਪਟੀ ਕਮਿਸ਼ਨਰ ਇਹੋ ਜਿਹੀ ਲਾਪਰਵਾਹੀ ਵਰਤਣਗੇ ਤੇ ਲੋਕਾਂ ਦਾ ਗੁੱਸਾ ਸਾਰਿਆਂ ਦੇ ਸਾਹਮਣੇ ਆ।
ਦੇਖਦੇ ਇਸ ਮਸਲੇ ਦਾ ਅੱਗੇ ਜਾ ਕੇ ਹੱਲ ਕੀ ਨਿਕਲਦਾ। ਪਰ ਇੱਕ ਮਸਲਾ ਹੋਰ ਚਰਚਾ ਦਾ ਵਿਸ਼ਾ ਅੱਜਕੱਲ ਪੰਜਾਬ 'ਚ, ਉਹ ਹੈ ਹਲਕਾ guru harsahai. ਦੂਜੀ ਵਾਰ ਉਹਨਾਂ ਦੇ ਆਪਣਿਆਂ ਨੇ ਆਮ ਆਦਮੀ ਪਾਰਟੀ ਦੇ ਵਿਧਾਇਕ fauja singh sarari ਨੂੰ ਆਪਣਿਆਂ ਤੋਂ ਹੀ ਕਰਕੇ ਸਵਾਲਾਂ ਦੇ ਘੇਰੇ 'ਚ ਖੜਨਾ ਹੋਣਾ ਪੈ ਰਿਹਾ, ਕਿਉਂਕਿ ਉਹਨਾਂ ਦੇ ਪੀਏ ਆ ਜਿਹੜੇ ਲਾਡੀ ਨਾਮ ਦਾ ਇੱਕ, ਕਹਿੰਦੇ ਕਿ ਸਰਪੰਚ ਤੋਂ ਪੈਸੇ ਲਏ ਗਏ, ਦੋਸ਼ ਲਾਉਂਦੇ ਨੇ ਉਹਦੇ ਮਾਪੇ। ਕਹਿੰਦੇ ਜਦੋਂ ਜਸ਼ਨ ਆਇਆ ਘਰੇ ਤੇ ਖੁਦ ਦੱਸਦਾ ਆਪਣੇ ਮਾਪਿਆਂ ਨੂੰ ਕਿ ਮੈਨੂੰ MLA ਦਾ ਪੀਏ ਤੰਗ ਕਰ ਰਿਹਾ, ਪਰੇਸ਼ਾਨ ਕਰ ਰਿਹਾ, ਤੇ ਉਸ ਤੋਂ ਬਾਅਦ ਉਹਨੇ ਆਪਣੇ ਹੀ ਪਿਸਤੌਲ ਦੇ ਨਾਲ ਪੁੜਪੁੜੀ ਤੇ ਲਾਇਆ ਤੇ ਮਾਰ ਮੁਕਾਇਆ ਆਪਦੇ ਆਪ ਨੂੰ, ਇੱਕ ਤੇ ਉਹ ਕੰਮ ਕਰ ਦਿੱਤਾ। ਉਸ ਤੋਂ ਬਾਅਦ ਮਾਪੇ ਕੁਝ ਦਿਨਾਂ ਬਾਅਦ ਬੋਲੇ, ਰੋਸ ਚ ਆਏ। ਕੁਝ ਪੰਚਾਇਤਾਂ ਖੜੀਆਂ ਜਸ਼ਨ ਦੇ ਧਿਰ ਵਾਲੇ ਪਾਸੇ, ਕੁਝ ਪੰਚਾਇਤਾਂ ਮੰਗ ਕਰ ਰਹੀਆਂ ਕਿ ਸਰਾਰੀ ਸਾਹਿਬ ਤੁਸੀਂ ਇਨਸਾਫ ਦਿਓ, ਤੇ ਉਹਨਾਂ ਨੇ ਅੱਗੋਂ ਭਰੋਸਾ ਦਿਵਾਇਆ ਕਿ ਜਿੰਨੇ ਜਿੰਨੇ ਵੀ ਪੈਸੇ ਲਏ ਨੇ ਜਾਂ ਨਹੀਂ ਲਏ ਮੈਨੂੰ ਨਹੀਂ ਸੀ ਪਤਾ, ਪਰ ਕਾਰਵਾਈ ਅਸੀਂ ਕਰਾਂਗੇ। ਪਰ ਕਾਰਵਾਈ ਹਾਲੇ ਤੱਕ ਹੋਈ ਨਹੀਂ, ਇੱਕ ਵੀ FIR ਨਹੀਂ ਹੈ। ਇਸੇ ਕਰਕੇ ਮਾਪੇ ਕਹਿੰਦੇ ਉਦੋਂ ਤੱਕ ਭੋਗ ਨਹੀਂ ਪਾਵਾਂਗੇ ਜਸ਼ਨ ਦਾ ਜਦੋਂ ਤੱਕ ਇਹ ਮਾਮਲੇ 'ਚ ਇਨਸਾਫ ਨਹੀਂ ਮਿਲਦਾ।
ਦੇਖੋ, ਸਭ ਤੋਂ ਵੱਡੀ ਗੱਲ ਹੈ ਕਿ ਜਾਂਚ ਦਾ ਵਿਸ਼ਾ ਬਹੁਤ ਜ਼ਿਆਦਾ ਹੈ ਕਿ ਇਲਜ਼ਾਮ ਲੱਗੇ ਨੇ ਕਿ MLA ਦਾ ਪੀਏ ਜਿਹੜਾ ਵਾ ਪੈਸੇ ਲੈਂਦਾ ਰਿਹਾ। ਕੀ ਜਿਹੜਾ ਸਰਪੰਚ ਹੈ ਜਸ਼ਨ, ਜਿਹਨੇ ਬੜਾ ਵੱਡਾ ਫੈਸਲਾ ਹੈ ਕਿ ਸਾਡੇ ਇੱਕ ਨਸ਼ਿਆਂ ਨੂੰ ਲੈ ਕੇ ਉਹਨੇ ਗੱਲਬਾਤ ਕੀਤੀ, ਇੱਕ ਬੱਚਿਆਂ ਨੂੰ IAS ਬਣਾਉਣ ਦਾ ਵੀ ਉਹਨੇ ਇੱਦਾਂ ਦਾ ਕੋਈ ਫੈਸਲਾ ਲਿਆ ਕਿ ਪੜ੍ਹਿਆ ਲਿਖਿਆ ਸਰਪੰਚ ਆ। ਹੁਣ ਉਹ ਇੱਕ ਜਾਂਚ ਦਾ ਵਿਸ਼ਾ ਹੈ ਕਿ ਉਹ ਸਰਪੰਚ ਨੇ ਜਿਹੜਾ ਨੌਜਵਾਨ ਸੀ ਮੁੰਡਾ MLA ਨੂੰ ਦੱਸਿਆ ਕਿ ਤੇਰਾ ਪੀਏ ਤੰਗ ਕਰਦਾ ਹੈਗਾ ਨਾ, ਜਾਂ ਹੋਰਾਂ ਨੂੰ ਦੱਸਿਆ ਹੈਗਾ ਨਾ। ਇਹ ਇੱਕ ਹੁਣ ਜਾਂਚ ਦਾ ਵਿਸ਼ਾ। ਹੁਣ ਇੱਕ ਮਸਲਾ ਕਾਫੀ ਗੰਭੀਰ ਹੈ ਕਿ ਉਹਨੂੰ ਅਜਿਹਾ ਕਦਮ ਕਿਉਂ ਚੁੱਕਣਾ ਪਿਆ ਹੈਗਾ। ਉਹਨੂੰ ਵੈਸੇ ਲੜਨਾ ਚਾਹੀਦਾ ਹੈਗਾ ਸੀ, ਪਰ ਬੰਦਾ ਜਦੋਂ ਮਾਨਸਿਕ ਤੌਰ 'ਤੇ ਪਰੇਸ਼ਾਨ ਹੁੰਦਾ ਤੇ ਫਿਰ ਉਹ ਕਿਸੇ ਵੇਲੇ ਬੰਦਾ ਇਹੋ ਜਿਹੇ ਕਦਮ ਚੱਕ ਲੈਂਦਾ ਹੈਗਾ ਜਿਹੜਾ ਨਹੀਂ ਚੁੱਕਿਆ ਜਾਣਾ ਚਾਹੀਦਾ ਸੀ। ਪਰ ਬੰਦੇ ਕੋਲ ਵੇਲਾ ਵੇਲਾ ਹੀ ਹੈ ਨਾ, ਕਹਿੰਦੇ ਜੇ ਵੇਲਾ ਹੱਥੋਂ ਨਿਕਲ ਗਿਆ ਤੇ ਫਿਰ ਆਪਾਂ ਕੀ ਗੱਲਾਂ ਹੀ ਕਰ ਸਕਦੇ ਹਾਂ। ਪਰ ਹੁਣ ਹੈ ਕਿ ਪੰਚਾਇਤ ਜਿਹੜਾ ਭਾਈਚਾਰਾ ਉਹ ਵੀ ਵੰਡਿਆ ਗਿਆ ਹੈਗਾ, ਸਰਪੰਚ ਯੂਨੀਅਨ ਵੀ ਵੰਡੀ ਗਈ। ਦੇਖੋ, ਪਹਿਲੀ ਗੱਲ ਹੈ ਕਿ ਪੀੜਤ ਪਰਿਵਾਰ ਨੂੰ ਇਨਸਾਫ ਮਿਲਣਾ ਚਾਹੀਦਾ ਹੈਗਾ, ਸਰਕਾਰ ਨੂੰ ਇਸ 'ਤੇ ਫਿਰ ਧਿਆਨ ਦੇਣਾ ਚਾਹੀਦਾ ਹੈਗਾ। ਉੱਥੋਂ ਦੇ ਲੋਕਲ MLA ਨੇ ਜਿਹਦੇ ਨਾਲ ਪੀਏ ਸੀ, ਹੁਣ ਪੀਏ ਜਿਹੜਾ ਵਾ ਹੁਣ MLA ਸਾਹਿਬ ਨੂੰ ਲੋਕਾਂ ਨੇ ਮਿਲੇ, ਉਹ ਕਹਿੰਦੇ ਕਿ ਜਿਹੜਾ ਵੀ ਹੋਊਗਾ, ਜਿਹੜਾ ਵੀ ਜਾਂਚ ਹੈ ਉਹਦੇ ਖਿਲਾਫ ਕਾਰਵਾਈ ਹੋਊਗੀ। ਹਜੇ ਤੱਕ ਕਾਰਵਾਈ ਨਹੀਂ ਹੋਈ। ਦੂਜੇ ਇੱਕ ਪਾਸੇ 9 ਤਰੀਕ ਨੂੰ ਜਿਹੜਾ ਵਾ ਧਰਨਾ ਵੀ ਯੂਨੀਅਨ ਨੇ ਲਾਉਣਾ ਸ਼ੁਰੂ ਕਰ ਦਿੱਤਾ ਹੈਗਾ, ਐਲਾਨ ਕਰ ਦਿੱਤਾ। ਅਜਿਹੀ ਸਥਿਤੀ ਦੇ ਵਿੱਚ ਇੱਕ ਸਰਕਾਰ ਨੂੰ ਜਿਹੜਾ ਇਸ 'ਤੇ ਬੜਾ ਸੀਰੀਅਸ ਹੋਣਾ ਚਾਹੀਦਾ ਕਿ ਇਹੋ ਜਿਹੇ ਅੱਗੇ ਘਟਨਾਵਾਂ ਵਾਪਰਨੀਆਂ ਨਹੀਂ ਚਾਹੀਦੀਆਂ। ਕਿਹੜੇ ਜਿਹੜੇ ਇੰਨੇ ਪੀਏ ਜਿਹੜੇ ਪਾਵਰਫੁਲ ਹੋ ਗਏ ਨੇ ਕਿ ਉਹ ਸਰਪੰਚਾਂ ਕੋਲ ਪੈਸੇ ਲੈ ਰਹੇ ਨੇ, ਉਹ ਆਪ ਮੰਗ ਰਹੇ ਨੇ ਜਾਂ ਆਪ ਮੰਗ ਕੇ ਹੋਰਾਂ ਨੂੰ ਅੱਗੇ ਦੇ ਰਹੇ ਨੇ। ਇਸ ਕਰਕੇ ਮੁੱਖ ਮੰਤਰੀ ਭਗਵੰਤ ਮਾਨ ਦੀ ਆਪਾਂ ਗੱਲ ਉਹ ਯਾਦ ਕਰਦੇ ਕਿ ਜਦੋਂ ਉਹਨਾਂ ਨੇ ਕਿਹਾ ਸੀ, ਲਗਾਤਾਰ ਮੰਤਰੀ ਜਾਂ MLA ਬਦਨਾਮ ਹੋ ਰਹੇ ਸੀ, ਉਹਨੇ ਕਿਹਾ ਸੀ ਕਿ ਆਪਣੇ ਪੀਏ ਤੋਂ ਬਚੋ, ਬਹੁਤ ਨੇ ਤੇ ਆਪਣੇ ਰਿਸ਼ਤੇਦਾਰ ਲਾਏ ਨੇ ਜਾਂ ਵਰਕਰ ਲਾਏ ਨੇ ਕਿ ਇਹ ਤੁਹਾਨੂੰ ਮਰਵਾਉਣਗੇ। ਤੇ ਪੰਜਾਬ 'ਚ ਤੀਜੀ ਚੌਥੀ ਘਟਨਾਵਾਂ ਜਿਹੜੇ ਪੀਏ ਜਿਹੜੇ ਨੇ ਉਹਨਾਂ ਔਰ ਪੀਏ ਕਰਕੇ MLA ਬਦਨਾਮ ਹੁੰਦੇ, MLA ਕਰਕੇ ਪਾਰਟੀ ਬਦਨਾਮ ਹੁੰਦੀ, ਪਾਰਟੀ ਕਰਕੇ ਸਰਕਾਰ ਬਦਨਾਮ ਹੁੰਦੀ ਹੈ। ਹੁਣ ਇਹਦੇ 'ਚ ਹੁਣ ਇੱਕ ਮੰਗ ਪੱਤਰ ਤਾਂ ਦਿੱਤਾ ਗਿਆ fauja singh sarari ਸਾਹਿਬ ਨੂੰ, ਔਰ fauja singh sarari ਸਾਹਿਬ ਦੀ ਕੁਰਸੀ ਵੀ ਇਹਨਾਂ ਦੇ ਜਿਹੜੇ OSD ਸੀ ਉਹਨਾਂ ਕਰਕੇ ਗਈ ਸੀ। ਇਸ ਕਰਕੇ ਅੱਜ ਵੀ ਉਹਨਾਂ ਜਿਹੜੇ MLA ਉਹਨਾਂ ਨੂੰ ਚਾਹੀਦਾ ਕਿ ਆਪਣੇ ਜਿਹੜੇ ਪੀਏ ਨੇ ਉਹਨਾਂ ਤੇ ਕੰਟਰੋਲ ਕਰੋ, ਉਹਨਾਂ ਦੀਆਂ ਵਾਗਾਂ ਨੂੰ ਕੱਸ ਕੇ ਰੱਖੋ, ਉਹਨਾਂ ਨੂੰ ਇੰਨਾ ਖੁੱਲ੍ਹਾ ਹੱਥ ਨਾ ਦਿਓ ਕਿ ਮੁਸੀਬਤ ਤੁਹਾਡੇ ਗਲ ਆ ਜੇ। ਹੁਣ ਇਹ ਮੁਸੀਬਤ ਲਾਡੀ ਦੇ ਆ ਗਈ, ਨਾਲ ਦੀ ਨਾਲ ਵਿਵਾਦਾਂ ਦੇ ਵਿੱਚ ਇਹ ਵੀ ਘਿਰ ਗਏ ਨੇ ਫਰਾਰੀ ਸਾਹਿਬ।
ਆ ਦੂਜੀ
ਹੁਣ ਇਹਨਾਂ ਦਾ ਕਿੰਨਾ ਸਰਾਰੀ ਸਾਹਿਬ, ਇਹਨਾਂ ਦਾ ਕਿੰਨਾ ਕਸੂਰ ਆ, ਉਹ ਇੱਕ ਜਾਂਚ ਦਾ ਵਿਸ਼ਾ, ਲੇਕਿਨ ਉਹ ਪੀੜਤ ਧਿਰ ਦੇ ਨਾਲ ਨੇ, ਲੋਕੀ ਉਹਨਾਂ ਨੂੰ ਮਿਲੇ ਨੇ, ਉਹਨਾਂ ਨੇ ਭਰੋਸਾ ਵੀ ਜਤਾਇਆ।
ਉਹਨਾਂ ਨੇ ਇੱਕ ਜਿਹੜੀ ਵੀਡੀਓ ਪਾਈ ਉਹਦੇ ਵਿੱਚ ਤਾਂ ਕੈਪਸ਼ਨ ਵੀ ਇਹੀ ਲਿਖਦੇ ਨੇ ਕਿ ਮੇਰੇ ਬੇਟੇ ਸਮਾਨ ਸੀ ਜਸ਼ਨ ਤੇ ਜਿਹੜੇ ਵੀ ਦੋਸ਼ੀ ਨੇ ਉਹਨਾਂ ਨੂੰ ਸਜ਼ਾ ਮਿਲੇਗੀ। ਪਰ ਗੱਲ ਇਹ ਹੈ ਕਿ ਗੈਪ ਬਹੁਤ ਜ਼ਿਆਦਾ ਪੈ ਗਿਆ, ਇਸੇ ਕਰਕੇ ਪਰਿਵਾਰ ਨੂੰ ਕਹਿਣਾ ਪੈ ਗਿਆ ਕਿ ਅਸੀਂ ਭੋਗ ਵੀ ਨਹੀਂ ਪਾਉਣਾ ਆਪਣੇ ਮੁੰਡੇ ਦਾ ਜਦੋਂ ਤੱਕ ਇਨਸਾਫ ਨਹੀਂ ਮਿਲਦਾ। ਗੈਪ ਵੱਧ ਰਿਹਾ, ਇਹਦੇ ਨਾਲ ਹੋਰ ਤਲਖੀ ਵੱਧ ਰਹੀ ਹੈ।
ਦੇਖੋ, ਸਭ ਤੋਂ ਵੱਡੀ ਗੱਲ ਹੈ ਕਿ ਸੰਸਕਾਰ ਹੋ ਗਿਆ। ਮੈਨੂੰ ਲੱਗਦਾ ਕਿ ਸੰਸਕਾਰ ਤੋਂ ਬਾਅਦ ਜਿਹੜੀ ਸਾਡੇ ਰੀਤੀ ਰਿਵਾਜ ਉਹ ਕੰਪਲੀਟ ਕਰ ਲੈਣੇ ਚਾਹੀਦੇ ਹੈਗੇ ਨੇ, ਭੋਗ ਪਾ ਲੈਣਾ ਚਾਹੀਦਾ ਦਾ, ਜਿਹੜੀ ਵਿਛੜੀ ਰੂਹ ਆ ਉਹਦੀ ਆਤਮਿਕ ਸ਼ਾਂਤੀ ਲਈ ਪਾਠ ਭੋਗ ਪਾਏ ਜਾਂਦੇ ਹੈਗੇ ਨੇ, ਉਹ ਕਰ ਲੈਣੀ ਚਾਹੀਦੀ ਹੈਗੀ। ਤੁਹਾਡੀ ਲੜਾਈ ਲੜਦੇ ਰਹਿਣਾ ਚਾਹੀਦਾ ਜਾਂ ਤੇ ਕਿਉਂਕਿ ਅੱਜ ਕੱਲ੍ਹ ਇਸ ਕਰਕੇ ਲੋਕੀ ਪਹਿਲਾਂ ਸੰਸਕਾਰ ਨਹੀਂ ਕਰਦੇ ਹੈਗੇ, ਕਿਉਂਕਿ ਸਰ ਉਦੋਂ ਪ੍ਰੈਸ਼ਰ 'ਚ ਆ ਜਾਂਦੇ ਨੇ, ਉਦੋਂ ਪ੍ਰਸ਼ਾਸਨ ਸਰ ਉਹ ਤਰਲਿਆਂ 'ਤੇ ਆ ਜਾਂਦਾ ਹੈਗਾ ਕਿ ਤੁਸੀਂ ਇੱਕ ਵਾਰ ਸੰਸਕਾਰ ਕਰ ਲਓ, ਫਿਰ ਅਸੀਂ ਕਾਰਵਾਈ ਕਰ ਦਾਂਗੇ। ਹੁਣ ਭੋਗ ਪਾਉਣ ਜਾਂ ਨਾ ਪਾਉਣ, ਉਹ ਸਰਕਾਰ ਨੇ ਜੋ ਸੰਸਕਾਰ ਕਰਾਉਣਾ ਕਰਾ ਦਿੱਤਾ। ਇਸ ਕਰਕੇ ਮੈਨੂੰ ਲੱਗਦਾ ਕਿ ਭੋਗ ਪਾ ਲੈਣਾ ਚਾਹੀਦਾ ਹੈਗਾ। ਇਹ ਲੜਾਈ ਉਹਨਾਂ ਨੂੰ ਲੜਨੀ ਪੈਣੀ ਹੈ। ਇਹ ਲੜਾਈ ਦਾ ਰਿਜ਼ਲਟ ਅੱਜ ਨਹੀਂ ਆਉਣਾ, ਤੁਹਾਨੂੰ ਇਨਸਾਫ ਅੱਜ ਨਹੀਂ ਮਿਲਣਾ। ਤੁਸੀਂ ਭੋਗ ਭਾਵੇਂ ਮਹੀਨੇ ਬਾਅਦ ਪਾਓ, 2 ਮਹੀਨੇ ਬਾਅਦ ਪਾਓ, ਤੁਹਾਨੂੰ ਲੜਾਈ ਲੰਮੀ ਲੜਨੀ ਪੈਣੀ ਹੈ ਇਹ ਪੀੜਤ ਪਰਿਵਾਰ ਨੂੰ। ਇਸ ਕਰਕੇ ਭੋਗ ਪਾ ਲੈਣ, ਜੋ ਵੀ ਰਸਮ ਕਿਰਿਆ ਹੈਗੀ ਉਹ ਕਰ ਲੈਣੀ ਚਾਹੀਦੀ ਹੈਗੀ ਆ। ਹੁਣ ਸਭ ਤੋਂ ਵੱਡਾ ਇਨਸਾਫ ਕਿਵੇਂ ਲੈਣਾ ਹੈਗਾ, ਉਹਦੇ ਵਾਸਤੇ ਤੁਹਾਨੂੰ ਲਾਮਬੰਦ ਹੋਣਾ ਪੈਣਾ, ਤੁਹਾਨੂੰ ਇਕੱਠੇ ਹੋਣਾ ਪੈਣਾ ਹੈਗਾ ਵਾ। ਫਿਰ ਤੁਹਾਡੀ ਸਰਕਾਰ ਤੁਹਾਡੇ 'ਤੇ ਜਿਹੜਾ ਵਾ ਜ਼ਿਲ੍ਹਾ ਪ੍ਰਸ਼ਾਸਨ ਜਿਹਦੀ ਵੀ ਜ਼ਿੰਮੇਵਾਰੀ ਬਣਦੀ ਹੈਗੀ ਆ, ਉਹ ਜਿਹੜਾ ਬੰਦਾ ਉੱਤੇ ਮੁਕੱਦਮਾ ਦਰਜ ਹੋਇਆ ਉਹਨੂੰ ਗ੍ਰਿਫਤਾਰ ਕੀਤਾ, ਉਹ ਇਨਵੈਸਟੀਗੇਸ਼ਨ ਕਦੋਂ ਹੋ ਗਈ, ਪਤਾ ਲੱਗੇ ਉਹ ਕਿਹਦੇ ਵਾਸਤੇ ਪੈਸੇ ਮੰਗਦਾ ਸੀ, ਉਹ ਆਪਣੇ ਵਾਸਤੇ ਪੈਸੇ ਇਕੱਠੇ ਕਰ ਰਿਹਾ ਸੀ, ਉਹਦੀ ਪ੍ਰਾਪਰਟੀ ਕੀ ਸੀ, ਉਹ ਸਿਰਫ ਇੱਕੋ ਉਹਨੇ ਸਰਪੰਚ ਕੋਲ ਮੰਗੇ ਜਾਂ ਬਾਕੀਆਂ ਕੋਲ ਵੀ ਮੰਗੇ। ਇਹ ਤਾਂ ਸ਼ਾਇਦ ਸਰਪੰਚ ਵੀ ਸਰਬਸੰਮਤੀ ਦੇ ਨਾਲ ਸੀ, ਹੈ ਨਾ, ਸਰਬਸੰਮਤੀ ਸਰਪੰਚ ਵਾਲੇ ਉਹਦੇ ਕੋਲ ਵੀ ਪੈਸੇ ਮੰਗੇ, ਯਾਰ ਕਿਉਂ ਉਹ ਲਾਡੀ ਇੰਨਾ ਪਾਵਰਫੁਲ ਕਿਉਂ ਗਿਆ?
ਜੀ।
ਅਤੇ ਕੀ ਵਾਕਿਆ ਲਾਡੀ MLA ਦਾ ਪੀਏ ਹੈ ਸੀ, ਉਹਨੇ ਆਫੀਸ਼ੀਅਲੀ ਰੱਖਿਆ ਸੀ? ਇਸ ਕਰਕੇ ਜਾਂਚ ਦੇ ਵਿਸ਼ੇ ਕਰਕੇ ਉਹਨਾਂ ਨੂੰ ਫੌਜਾ ਸਿੰਘ ਉਹਨਾਂ ਨੇ ਆਪਣੀ ਇੱਕ ਵੀਡੀਓ ਪਾਤੀ ਕਿ ਮੇਰੇ ਜਿਹੜਾ ਮੁੰਡਾ ਵਾ ਜਿਹੜਾ ਇਸ ਫਾਨੀ ਸੰਸਾਰ ਨੂੰ ਅਲਵਿਦਾ ਗਿਆ, ਮੇਰੇ ਪੁੱਤਾਂ ਬਰਾਬਰ। ਹੁਣ ਜੇ ਪੁੱਤਾਂ ਬਰਾਬਰ ਕਹਿੰਦੇ ਫਿਰ ਪਿਓ ਬਣ ਕੇ ਤੁਹਾਨੂੰ ਅੱਗੇ ਲੱਗਣਾ ਚਾਹੀਦਾ ਹੈਗਾ, ਤੁਹਾਨੂੰ ਉਹਦੇ ਨਾਲ ਫਿਰ 9 ਤਰੀਕ ਨੂੰ ਉਸ ਧਰਨੇ ਦੇ ਵਿੱਚ ਜਾਣਾ ਚਾਹੀਦਾ ਹੈਗਾ। ਮਤਲਬ ਪੰਜਾਬ ਦੇ ਵਿੱਚ ਕਰੀਬ 13,500 14,000 ਸਰਪੰਚ ਆ ਗਏ ਨੇ, ਇੱਦਾਂ ਦੇ ਫਿਰ ਸਾਰੇ ਦੇ ਇਹ ਹਾਲਾਤ ਹੋ ਜਾਣਗੇ। ਇਸ ਕਰਕੇ ਖਾਸ ਕਰਕੇ ਸਰਕਾਰ ਅਤੇ ਜੇ ਉਹ ਜਿਹੜੇ ਲੋਕਲ MLA ਉਹਨਾਂ ਨੂੰ ਧਿਆਨ ਦੇ ਨਾਲ ਆਪਣੇ ਜਿਹੜੇ ਪੀਏ ਨੇ, ਪੀਏ ਵੀ ਔਰ ਪੀਏ ਵੀ ਬਹੁਤ ਜ਼ਿਆਦਾ ਬਦਮਾਸ਼ੀਆਂ ਕਰ ਰਹੇ ਨੇ। ਹੁਣ ਬਦਮਾਸ਼ੀਆਂ ਕਿਹਦੇ ਸਿਰ 'ਤੇ ਕਰ ਰਹੇ ਨੇ? ਤੁਸੀਂ ਜਿੱਧਰ ਦੇਖੋ ਪੀਏ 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 ਹੋਈ ਪਈ ਹੈਗੀ ਆ।
ਤੇ ਪੀਏ ਜ਼ਿਆਦਾ ਇੰਨੇ ਵਿਗੜੇ ਹੋਏ ਨੇ, ਪੀਏ ਝੂਠੀਆਂ ਸੱਚੀਆਂ ਸ਼ਿਕਾਇਤਾਂ ਕਰਦੇ ਨੇ। ਇਸ ਕਰਕੇ ਇਹ ਜਿਹੜਾ ਮਸਲਾ ਸੀਰੀਅਸ ਹੈ, ਇਹ ਤੇ ਇਹ ਉਹਦੇ ਮੁੰਡੇ ਵਾਲਾ ਜਸ਼ਨ ਵਾਲਾ ਆ ਗਿਆ। ਬਾਕੀ ਦੇਖੋ ਪੰਜਾਬ ਦੇ ਵਿੱਚ ਕੀ ਹੋ ਰਿਹਾ ਹੈਗਾ। ਇਸ ਕਰਕੇ ਸਰਕਾਰ ਨੂੰ ਚਾਹੀਦਾ ਕਿ ਆਪਣੇ ਐਮਐਲਏਜ਼ ਦੇ ਨਾਲ ਫਿਰ ਬੈਠਣ, ਚੰਗੇ ਪੀਏ ਰੱਖਣ। ਜਿਹੜੇ ਇਦਾਂ ਦੇ ਰੱਖੇ ਜਾ ਰਹੇ ਨੇ ਪੀਏ, ਉਹ ਨੁਕਸਾਨਦੇਹ ਨੇ।
ਔਰ ਜਦੋਂ ਕਾਰਵਾਈ ਨਹੀਂ ਹੁੰਦੀ, ਇਸ ਤਰ੍ਹਾਂ ਦੇ ਪੀਏ ਜਿਹੜੇ ਵਿਵਾਦਾਂ 'ਚ ਆ ਜਾਂਦੇ ਨੇ, ਫਿਰ ਲੋਕੀ ਸਵਾਲ ਕਰਦੇ ਆ ਕਿ ਇਹਦੇ ਉੱਤੇ ਹੱਥ ਤਾਂ ਫਿਰ ਜਿਹੜੇ ਨਾਲ ਲੱਗਿਆ ਹੋਇਆ ਉਹਦਾ ਹੀ ਹੋਏਗਾ ਕਿ ਬਚ ਰਿਹਾ, ਕਿਉਂਕਿ ਦੋਸ਼ ਲਗਾਤਾਰ ਲੱਗ ਰਿਹਾ ਹੈ ਪਰ ਕਾਰਵਾਈ ਨਹੀਂ ਹੋਈ।
ਦੇਖੋ, ਫਿਰ ਤਾਂ ਲੋਕ ਗੱਲਾਂ ਕਰਨਗੇ, ਲੋਕ ਤਾਂ ਫਿਰ ਸੋਚਣ ਵਾਸਤੇ ਮਜਬੂਰ ਹੋਣਗੇ। ਦੇਖੋ, ਜਦੋਂ ਕਾਰਵਾਈ ਨਹੀਂ ਹੁੰਦੀ, ਇਹਦਾ ਮਤਲਬ ਕਿਸੇ ਨਾ ਕਿਸੇ ਧਿਰ ਦਾ ਪ੍ਰੈਸ਼ਰ ਆ। ਜੇ ਮੌਕੇ ਤੇ ਕਾਰਵਾਈ ਹੋ ਜਾਂਦੀ, ਇਹਦਾ ਮਤਲਬ ਹੈ ਕਿ ਪਾਰਦਰਸ਼ਤਾ ਦੇ ਨਾਲ ਕਾਰਵਾਈ ਹੋ ਰਹੀ ਹੈ, ਨਿਊਟਰਲ ਕਾਰਵਾਈ ਹੋ ਰਹੀ ਹੈ। ਤੇ ਜੇ ਨਹੀਂ ਹੁੰਦੀ, ਇਹਦਾ ਮਤਲਬ ਕੋਈ ਨਾ ਕੋਈ ਧਿਰ ਕਿਸੇ ਨੂੰ ਕਿਸੇ ਨੂੰ ਬਚਾ ਰਹੀ ਹੈਗੀ। ਇਸ ਕਰਕੇ ਇਸੇ ਕਰਕੇ ਤੇ ਹੁਣ ਕਿੰਨੇ ਦਿਨ ਹੋ ਗਏ ਨੇ, ਲੋਕਾਂ ਨੇ 9 ਤਰੀਕ ਨੂੰ ਰੱਖ ਲਿਆ ਧਰਨਾ। ਹਾਲਾਂਕਿ ਉਹਦੇ ਇੱਕ ਲੋਕੀ ਇੱਕ ਪਾਸੇ ਹੋਰ, ਇੱਕ ਪਾਸੇ ਹੋਰ ਹੈ, ਪਰ ਜਿੰਨੇ ਵੀ ਉੱਥੇ ਆਉਣਗੇ। ਹੁਣ ਫਿਰ ਸਵਾਲ ਹੈ ਕਿ ਇਦਾਂ ਦਾ ਮਸਲਾ, ਚਾਹੇ ਉਹ ਜਸ਼ਨ ਵਾਲਾ ਮਸਲਾ ਹੋਵੇ, ਚਾਹੇ ਨਰਿੰਦਰਦੀਪ ਵਾਲਾ ਮਸਲਾ ਹੋਵੇ, ਚਾਹੇ ਭਾਈ ਬਖਤੌਰ ਪਿੰਡ ਵਾਲਾ ਮਸਲਾ ਹੋਵੇ, ਫਿਰ ਜਦੋਂ ਧਰਨੇ ਲੱਗਦੇ ਹੈਗੇ ਨੇ, ਸਰਕਾਰ ਬੁਰੀ ਤਰ੍ਹਾਂ ਘਿਰ ਜਾਂਦੀ ਹੈ। ਫਿਰ ਪ੍ਰਸ਼ਾਸਨ ਅੱਧੀ ਰਾਤ ਹਨੇਰੇ ਸਵੇਰੇ ਜਾ ਕੇ ਪੀੜਤ ਪਰਿਵਾਰ ਨਾਲ ਸਮਝੌਤੇ ਕਰ ਆਉਂਦੇ ਨੇ, ਮੀਟਿੰਗਾਂ ਕਰ ਆਉਂਦੇ ਨੇ, ਨੌਕਰੀਆਂ ਦੀ ਆਫਰ ਦਿੰਦੇ ਨੇ, ਕੱਚੀਆਂ ਨੌਕਰੀਆਂ ਦੇ ਆਫਰ ਦਿੰਦੇ ਨੇ, ਪੈਸੇ ਦੀ ਆਫਰ ਦਿੰਦੇ ਨੇ। ਇਹ ਲੋੜ ਕਿਉਂ ਪੈਂਦੀ ਹੈਗੀ ਨਾ? ਪਹਿਲਾਂ ਕਿਉਂ ਨਹੀਂ ਇਹ ਕਾਰਵਾਈ ਕੀਤੀ ਜਾਂਦੀ ਹੈਗੀ ਨਾ? ਹੁਣ ਇਸ ਕੇਸ ਦੇ ਵਿੱਚ ਵੀ ਹੁਣ ਜਦੋਂ ਧਰਨਾ ਲੱਗਾ, ਲੋਕ ਇਕੱਠੇ ਹੋਣਗੇ, ਸਰਕਾਰ ਦਾ ਪਿੱਟ ਸਿਆਪਾ ਕਰਨਗੇ, ਪੋਲੀਟੀਸ਼ੀਅਨਾਂ ਦਾ ਪਿੱਟ ਸਿਆਪਾ ਕਰਨਗੇ। ਇਹ ਲੋੜ ਕਿਉਂ ਪੈ ਰਹੀ ਹੈਗੀ ਨਾ? ਪਹਿਲਾਂ ਕਿਉਂ ਨਹੀਂ ਕਾਰਵਾਈ ਹੁੰਦੀ? ਉਹ ਕੀ ਬੰਦਾ ਹਜੇ ਤੱਕ ਫੜਿਆ ਨਹੀਂ ਗਿਆ? ਜੇ ਫੜਿਆ ਨਹੀਂ ਗਿਆ, ਕਿਉਂ ਨਹੀਂ ਫੜਿਆ ਗਿਆ?
ਇਸ ਮਾਮਲੇ 'ਚ ਇੱਕ ਫੈਕਟ ਹੋਰ ਵੀ ਹੈ। ਕੁਝ ਆਡੀਓ ਵਾਇਰਲ ਹੋਈਆਂ ਨੇ ਜਸ਼ਨ ਦੀਆਂ, ਇੱਕ ਵਿਅਕਤੀ ਨਾਲ ਗੱਲ ਹੋ ਰਹੀ ਹੈ, ਉਹ ਦੱਸਿਆ ਜਾ ਰਿਹਾ ਹੈ ਕਥਿਤ ਆਡੀਓ ਵਿੱਚ ਕਿ ਉਹ ਲਾਡੀ ਹੀ ਪੀਏ ਹੈ, ਜਿਸ ਵਿੱਚ ਉਹ ਕਹਿ ਰਿਹਾ ਕਿ ਸਰਪੰਚੀ ਮੈਂ ਵੀ ਕੀਤੀ ਹੈ, ਤੈਨੂੰ ਕਿਵੇਂ ਕਰਨੀ ਹੈ ਮੈਂ ਸਿਖਾਊਂਗਾ। ਇਹ ਆਡੀਓ ਦੇ ਵਿੱਚ ਤਲਖੀ ਇਸ ਕਰਕੇ ਵੀ ਲੋਕ ਸਵਾਲ ਕਰ ਰਹੇ ਹੈ ਕਿ ਵਾਕਈ ਲਾਡੀ ਦਾ ਪ੍ਰੈਸ਼ਰ ਸੀ।
ਦੇਖੋ, ਜਿਹੜਾ ਵੀ ਇਹ ਲਾਡੀ ਜਿਹੜਾ ਪੀਏ, ਮੈਨੂੰ ਉਹ ਜਿਹੜਾ ਵੀ ਹੈ, ਇੱਕ ਆਡੀਓ ਤੇ ਇੱਕ ਜਾਂਚ ਦਾ ਵਿਸ਼ਾ ਨਾ ਵੀ ਉਹ ਪੁਲਿਸ ਨੂੰ ਜਾਂਚ ਕਰਨੀ ਚਾਹੀਦੀ ਹੈ। ਜੋ ਕੁਝ ਪੁਲਿਸ ਕੋਲ ਸਬੂਤ, ਉਹਨਾਂ ਨੂੰ ਪੁਲਿਸ ਨੂੰ ਉਸੇ ਨਿਰਪੱਖ ਜਿਹੜੀ ਜਾਂਚ ਕਰਨੀ ਚਾਹੀਦੀ। ਇੱਕ ਪੁੱਤ ਦਾ ਸਵਾਲ, ਇੱਕ ਸਰਪੰਚ ਦਾ ਸਵਾਲ ਆ ਉਹ ਵੀ। ਤੇ ਇਸ ਕਰਕੇ ਜਿਹੜੀ ਵੀ ਇਹ ਮਸਲਾ, ਉਹਦੇ 'ਚ ਤੇ MLA ਨੂੰ ਚਾਹੀਦਾ ਨਾ ਕਿ MLA ਉਹਨੂੰ ਪਹਿਲ ਦੇ ਆਧਾਰ ਤੇ ਬਾਕੀ ਕੰਮ ਛੱਡ ਕੇ ਇਸ ਤੇ ਪੀੜਤ ਪਰਿਵਾਰ ਨੂੰ ਇਨਸਾਫ ਦੇਵੇ। ਉਹ ਲਾਡੀ ਜਿਹੜਾ ਵੀ ਬੰਦਾ ਹੈ, ਜਿਹਦਾ ਵੀ ਪੀਏ ਹੈਗਾ, ਉਹਨੂੰ ਗ੍ਰਿਫਤਾਰ ਕਰਕੇ ਕਾਰਵਾਈ ਹੋਣੀ ਚਾਹੀਦੀ ਹੈਗੀ ਹੈ ਔਰ ਇਨਸਾਫ ਮਿਲਣਾ ਚਾਹੀਦਾ। ਜਿਹੜਾ ਵੀ ਬੰਦਾ ਇਸ ਕੇਸ ਦੇ ਵਿੱਚ ਦੋਸ਼ੀ ਆ, ਉਹਨੂੰ ਤੇ ਕਾਨੂੰਨ ਮੁਤਾਬਕ ਉਹਦੇ ਖਿਲਾਫ ਕਾਰਵਾਈ ਹੋਣੀ ਚਾਹੀਦੀ ਹੈਗੀ ਨਾ। ਹੁਣ ਕੱਲ੍ਹ ਨੂੰ ਫਿਰ ਉੱਥੇ ਕੋਈ ਡਿਪਟੀ ਕਮਿਸ਼ਨਰ ਜਾਊਗਾ, ਫਿਰ ਲੋਕ ਉਹਨਾਂ ਨੂੰ ਰੋਸਾ ਕਰਨਗੇ, ਫਿਰ CM ਨੂੰ ਜਾਣਾ ਪਏਗਾ। ਅਜਿਹੀ ਸਥਿਤੀ ਦੇ ਵਿੱਚ ਲੋਕਲ ਪ੍ਰਸ਼ਾਸਨ ਕੋਲ ਹਲੇ ਸਮਾਂ 9 ਤਰੀਕ ਨੂੰ ਹਜੇ 2 ਦਿਨ ਪਏ ਨੇ, ਤੇ ਪ੍ਰਸ਼ਾਸਨ ਨੂੰ ਪਹਿਲਾਂ ਹੀ ਇਸ ਮਸਲੇ ਦੇ ਵਿੱਚ ਜਿਹੜਾ ਬੰਦਾ ਦੋਸ਼ੀ ਆ ਉਹਨੂੰ ਗ੍ਰਿਫਤਾਰ ਕਰਨਾ ਚਾਹੀਦਾ ਹੈਗਾ ਔਰ ਉਹ ਜਾਂਚ ਹੋਣੀ ਚਾਹੀਦੀ ਆ। ਭਰੋਸਾ ਜਾ ਕੇ ਦੇਣਾ ਚਾਹੀਦਾ ਸੰਬੰਧਿਤ ਜ਼ਿਲ੍ਹੇ ਦੇ ਡਿਪਟੀ ਕਮਿਸ਼ਨਰ ਨੂੰ ਜਾਂ ਵੱਡੇ ਪੁਲਿਸ ਅਧਿਕਾਰੀਆਂ ਨੂੰ ਵੀ ਉਹ ਜਾ ਕੇ ਪੀੜਤ ਪਰਿਵਾਰ ਨੂੰ ਇਨਸਾਫ ਦੇ ਦੇਣ ਕਿ ਲੋਕ ਨਹੀਂ ਇਨਸਾਫ ਮਿਲਦਾ ਤੇ ਲੋਕ ਇਕੱਠੇ ਹੁੰਦੇ ਨੇ, ਤੇ ਫਿਰ ਲੋਕਾਂ ਦਾ ਜਿਹੜਾ ਰੋਹਬ ਆ ਉਹ ਸਰਕਾਰ ਕੋਲ ਝੱਲਿਆ ਨਹੀਂ ਜਾਂਦਾ ਹੈਗਾ। ਤੇ ਜੇ ਸਥਿਤੀ ਦੇ ਵਿੱਚ ਇਸ ਆਮ ਆਦਮੀ ਪਾਰਟੀ ਨੂੰ ਇਹ ਮਸਲਾ ਬੜਾ ਗੰਭੀਰਤਾ ਦਾ ਲੈਣਾ ਚਾਹੀਦਾ ਹੈਗਾ। ਔਰ fauja singh sarari ਨੇ ਅਗਰ ਜਿਹੜੀ ਵੀਡੀਓ ਪਾਈ, ਉਹਨਾਂ ਅਗਰ ਅੱਜ ਵੀਡੀਓ ਦੇ ਵਿੱਚ ਉਹਨਾਂ ਨੂੰ ਜਸ਼ਨ ਨੂੰ ਆਪਣਾ ਪੁੱਤ ਮੰਨ ਹੀ ਲਿਆ ਗਾ, ਤੇ ਫਿਰ ਇੱਕ ਪਿਓ ਵਾਲਾ ਫਰਜ਼ fauja singh sarari ਸਾਹਿਬ ਨੂੰ ਨਿਭਾਉਣਾ ਚਾਹੀਦਾ ਹੈਗਾ। ਜਿਹੜਾ ਵੀ ਕਸੂਰਵਾਰ ਬੰਦਾ ਹੈਗਾ, ਉਹਨੂੰ ਸਜ਼ਾ ਦਿਵਾਉਣੀ ਚਾਹੀਦੀ ਹੈਗੀ ਆ, ਔਰ ਉਲਟਾ ਉਹਨਾਂ ਨੂੰ ਖੁਦ ਸ਼ਿਕਾਇਤਕਰਤਾ ਬਣਨਾ ਚਾਹੀਦਾ ਹੈਗਾ ਜੇ ਉਹਨਾਂ ਨੇ ਆਪਣਾ ਪੁੱਤ ਮੰਨ ਹੀ ਲਿਆ ਤੇ।
ਜੀ, ਬਹੁਤ ਸ਼ੁਕਰੀਆ ਜੀ। ਪ੍ਰੋਗਰਾਮ 16 ਆਨੇ ਸੱਚ ਵਿੱਚ ਇਹਨਾਂ ਦੋ ਅਹਿਮ ਵਿਸ਼ਿਆਂ ਉੱਤੇ ਅਸੀਂ ਗੱਲਬਾਤ ਕੀਤੀ ਹੈ। ਤੁਸੀਂ ਕੀ ਸੋਚਦੇ ਹੋ? ਆਪਣੇ ਆਪਣੇ ਵਿਚਾਰ ਜ਼ਰੂਰ ਸਾਂਝੇ ਕਰਿਓ ਤੇ ਬਣੇ ਰਹੋ ABC Punjab ਦੇ ਨਾਲ।